ਓਏ ਜੱਸੇ, ਦੋ ਮਹੀਨੇ ਹੋ ਗਏ ਤੁਹਾਨੂੰ ਨਿਉ ਤੋਂ ਬਾਹਰ ਨਿਕਲਿਆ ਉਹ।
ਹਾਂ, ਕਿਵੇਂ ਆ? ਇਹ ਤਾਂ ਬਸ ਹੁਣ ਹੁੰਦੀ ਹੋਊਗਾ ਬਾਈ ਕੰਮ। ਤੂੰ ਕਿਵੇਂ ਆ ਰਿਹਾ ਅੱਜ?
ਮੈਂ ਤਾਂ ਮਰਵਾਤਾ ਤੀ ਅੱਜ ਕੰਜਰ ਦਾ।
ਕਿਵੇਂ?
ਮੈਂ ਤਾਂ ਯਾਰ ਅੱਜ ਜੱਸ ਹੋਰ ਕੀ ਘਰੇ ਵਗ ਗਿਆ ਬਈ।
ਹੂੰ।
ਉਹਨਾਂ ਦੀ ਤਾਂ ਬੁੜੀ ਆ ਰਹੀ ਐ।
ਆ ਗਈ ਉਹ?
ਆ ਰਹੀ ਐ, ਉਹ ਤਾਂ ਇੱਕ ਸੰਤਾਲੀ ਦੀ ਤਾਂ ਡਾਂਗ ਲਈ ਫਿਰਦੀ ਐ ਬਾਂਸ ਦੀ।
ਕਮਾਲ ਆ ਯਾਰ, ਨਾਲੇ ਕਹਿੰਦੇ ਮਰ ਮੁਰਗੀ ਖਾਣੀ ਆ ਜੇ ਸੁਣਿਆ ਤੀ।
ਕਿਹੜਾ ਮਰ ਗਈ, ਮੈਂ ਮਰਵਾਤਾ ਤੀ ਅੱਜ, ਮੈਂ ਤਾਂ ਸਿੱਧੀ ਜਾ ਵੜਿਆ ਬਈ ਘਰੇ।
ਅੱਛਾ।
ਹਾਂ, ਮੈਨੂੰ ਕਹਿੰਦੀ ਕਿੱਧਰ ਮੂੰਹ ਚੁੱਕਿਆ, ਮੈਂ ਤਾਂ ਲੰਘਿਆ ਆ, ਚੱਲ ਬਹਾਨਾ ਜਿਹਾ ਲਾ ਕੇ।
ਵੜਦੀ ਮਿਲ ਗਈ ਤਾਂ ਹੈ ਘਰੇ?
ਵੜਦਾ ਕੀ, ਇਹਦਾ ਗੇਟ 'ਚ ਪੈਰ ਹੀ ਧਰਿਆ ਤੀ ਮੈਂ।
ਅੱਛਾ।
ਕਹਿੰਦੀ ਐਦੂ ਮੁੜ ਕੇ ਨਾ ਸਾਡੇ ਘਰੇ ਵੜ ਜੀ।
ਉਹ ਡਾਂਗ ਡੂੰਗ ਤਾਂ ਨਹੀਂ ਮਾਰੀ?
ਡਾਂਗ ਡੂੰਗ ਤਾਂ ਕਿੱਥੇ, ਉਹ ਯਾਰ ਮੈਂ ਉਹੀ ਟਲ ਗਿਆ, ਉਹਨਾਂ ਦੇ ਘਰ ਦਾ ਭੇਤ ਜਾਂਦੀ ਮੈਨੂੰ।
ਹਾਂ।
ਮਾਂ ਛੇ ਪੈਂਦੀਆਂ ਨੇ ਤੇਰੇ, ਇੱਕ ਟਪਾਤੀ ਨਾ ਗੋਡੇ 'ਚ ਦੀ ਡੀਐਮਸੀ 'ਚ ਵੀ ਨੀ ਇਲਾਜ ਹੋਣਾ।
ਸਹੀ ਗੱਲ ਹੈ।
ਹਾਂ, ਉਹ ਯਾਰ ਉਹਨਾਂ ਨੇ ਚਮੜਾ ਰੱਖੀ ਐ।
ਉਹ ਯਾਰ ਕੀ ਕਹੀ ਉਹਨਾਂ ਦਾ ਹੁਣ ਹੈ।
ਓ ਯਾਰ ਮੇਰੀ ਗੱਲ ਸੁਣ, ਆਪ ਵੀ ਤਾਂ ਐਡੇ ਐਡੇ ਹੋ ਰਹੇ ਨੇ ਉਹਨਾਂ ਦੇ, ਉਹਨਾਂ ਦੇ ਪ੍ਰਾਹੁਣੇ ਜੇ ਨੀ ਕੋਈ ਕਹਿੰਦੇ ਯਾਰ ਹਨਾ, ਉਹ ਆ ਰਹੇ ਨੇ।
ਉਹ ਤਾਂ ਬਈ ਉਹਨਾਂ ਨੂੰ ਇਹ ਪਤਾ ਵੀ ਕਾ- ਕਿਹੜੀ ਗੱਲ ਤੋਂ ਚੁੱਪ ਬੈਠੇ ਨੇ, ਆਪਾਂ ਤਾਂ ਕੀ ਕਹਿ ਸਕਦੇ ਆ। ਆਲੇ ਦੀ ਸੌ ਗੱਲ ਹੋਣੀ।
ਉਹ ਚਾਦਰੇ ਵਾਲਾ ਊਂ ਤਾਂ ਆਪਦੇ ਆਪ ਨੂੰ ਕਹਾਉਂਦਾ ਲੈ, ਮੈਂ ਗੱਲ ਜੀ ਪਤਾ ਕਰੀ ਤੀ।
ਹਾਂ। ਹਾਂ।
ਊਂ ਤੋਂ ਨੀ ਬੁੜੀ ਲੋਟ ਆਉਂਦੀ ਵੀ ਤੂੰ ਕਰਦੇ ਸੂਤ ਪਰਾਂ।
ਉਹ ਡਰਦੇ ਨੇ ਉਹ ਵੀ ਯਾਰ, ਕਾਹਨੂੰ ਸੈਣੀ ਬਾਣੀ ਕੁੱਟਦੇ ਹੁਣ ਥੋੜੀ ਸੋਹਣੇ ਲੱਗਦੇ ਨੇ।
ਉਹ ਯਾਰ ਐ ਮਾੜਾ ਮੋਟਾ ਤਾਂ ਚਾਹੀਦਾ ਐ।
ਹੂੰ।
ਹੁਣ ਉਹਨਾਂ ਨੇ ਵੀ ਘਰ ਵਸਾਉਣਾ ਅੱਗੇ।
ਘਰ ਤਾਂ ਬਸਾਉਣਾ ਬਈ, ਗੱਲ ਤਾਂ ਉਹੀ ਸੋਚਦੇ ਆ ਯਾਰ, ਹੁਣ ਦੇਖਣ ਤੀ ਆਉਂਦਾਗਾ, ਹੁਣ ਕੁੜੀਆਂ ਹੋ ਰਹੀਆਂ ਨੇ, ਉਹਨਾਂ ਦਾ ਵੀ ਆਖਰ ਨੂੰ ਵਿਆਹ ਹੋਊਗਾ, ਕਰਨਾ ਤਾਂ ਪਊਗੀ, ਹੁਣ ਘਰੇ ਕਿੰਨਾ ਟਾਈਮ ਬਿਠਾ ਲੈਣਗੇ।
ਯਾਰ ਮੈਨੂੰ ਮੇਰੇ ਵਾਲੀ ਤਾਂ ਨਹੀਂ ਯਾਰ ਸੈਟਿੰਗ ਆਉਂਦੀ ਲੱਗਦੀ ਕਹਾਣੀ ਕੋਈ, ਹਜੇ ਤਾਂ ਉਹਨਾਂ ਦੀ ਨਹੀਂ ਆਈ ਵਿਚਾਰਿਆਂ ਦੀ, ਮੇਰੀ ਅੱਗੇ ਕਿੱਥੇ ਆਜੂ।
ਉਹ ਯਾਰ ਜੇ ਤਾਂ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਤੇਰਾ ਬਣ ਜਾਂਦਾ ਕੁਛ ਵਧੀਆ ਸੀਗਾ ਹਨਾ, ਹੁਣ ਤਾਂ ਉਹੀ ਗੱਲ, ਬਾਹਰੋਂ ਤਾਂ ਕੀ ਭਾਨੀ ਵੱਜਣੀ ਤੇ ਉਹਨੇ ਆਪੇ ਨਹੀਂ ਹੋਣ ਦੇਣਾ। ਉਹ ਉਹ- ਹੋਰ ਹੋਰ ਆ।
ਕੀ ਕਿਹਨੇ? ਉਹ ਬੁੜੀ ਜੀ ਨੇ? ਨਾ ਜੱਸੇ, ਮੈਂ ਤਾਂ ਉਹਨਾਂ ਦੇ ਉਹ ਚਾਦਰੇ ਜਿਹੇ ਵਾਲੇ ਨੂੰ, ਜਿਹੜਾ ਵੱਡਾ ਪ੍ਰਾਹੁਣਾ ਉਹਨਾਂ ਦਾ ਕੌਣ ਆ ਉਹ?
ਉਹਦਾ ਬਾਪ ਆ ਉਹ ਕੁੜੀਆਂ।
ਕੁੜੀ ਜੀ ਦਾ।
ਹਾਂ।
ਅੱਛਾ, ਮਾਂ ਕਿਤੇ ਉਹ ਛੋਟੇ ਦੀ ਐ।
ਨਾ ਛੋਟੇ ਦੀ ਕਾਨੂੰ ਆ।
ਅੱਛਾ, ਮੈਂ ਤਾਂ ਉਹਦੇ ਲਾ ਕੇ ਉਂਗਲ ਨਾ ਬੁੜੀ ਦੇ ਫੱਟੇ ਚਕਾ ਦੂੰ, ਮੈਂ ਨਹੀਂ ਬਾਹਲਾ ਚਿਰ ਦੇਖਦਾ ਹੈਗਾ।
ਹੂੰ। ਉਹ ਕਾਨੂੰ ਇਹੋ ਜੀ ਪਿੱਛੇ ਯਾਰ, ਕਾਨੂੰ ਕੋਈ ਅੰਦਰ ਜਾਣਾ ਮੜੇ ਪਿੱਛੇ ਵਾਲਾ ਵੀ ਦੱਸ ਦਿਆਂ।
ਨਾ ਉਸੇ ਨੂੰ ਕਹੂੰ ਮੈਂ ਚਾਦਰੇ ਜਿਹੇ ਵਾਲੇ ਨੂੰ ਵੀ ਤੂੰ ਦੇ ਤੇਲ ਇਹਨੂੰ ਵੀ ਤਿੰਨ ਮਾਰ।
ਹੂੰ। ਓਏ ਉਹ ਤਾਂ
ਓਏ ਨਾਲੇ ਮਾਰਨੀ ਕਾਹਤੋਂ ਆਇਆ ਤਾਂ ਮਾੜਾ ਜਿਹਾ ਦਬਕਾ ਹੀ ਵਾਧੂ ਐ ਇਹ ਤਾਂ।
ਉਹ ਟਿਕਣ ਵਾਲੀ ਕਾਨੂੰ ਆ ਬਈ, ਉਹ ਉਹ ਤਾਂ ਉਹਨਾਂ ਨੂੰ ਨੀ ਚੁੱਪ ਕਰਦੀ, ਬੋਲੀ ਜਾਂਦੀ ਐ ਨਾ, ਇਹ ਜਿਹੜਾ ਕੁਛ ਨਹੀਂ ਵੀ ਬੋਲਣਾ ਹੁੰਦਾ ਉਹ ਬੋਲਣ ਦੀ ਉਹਨਾਂ ਨੂੰ।
ਓਏ ਕਾਹਨੂੰ ਯਾਰ, ਅਸਲ ਚਮਲਾਈ ਉਹਨਾਂ ਨੂੰ ਇਹ। ਜੇ ਉਹੀ ਨਾ ਪਹਿਲੇ ਦਿਨ ਉਹਨੂੰ ਸੈੱਟ ਕਰਕੇ ਰੱਖਦੇ, ਫੇਰ ਕਾਹਨੂੰ ਉਹ ਇੰਨਾ ਅੱਗੇ ਵਾਧਾ ਵਧਾਉਂਦੀ ਤੀ।
ਬਈ ਹੁਣ ਹੂੰ। ਮੇਰੀ ਗੱਲ ਸੁਣਦਾ, ਜੇ ਤਾਂ ਭਰਾਵਾ ਤਾਂ ਦੇਖਣਾ ਆਪਦੇ ਵਿਆਹ ਬੂਆ ਦਾ ਹਨਾ, ਤਾਂ ਤਾਂ ਉਹਦੇ ਬਾਪ ਲਵੇ ਕਰ ਲਈ ਗੱਲ ਕਦੇ, ਜੇ ਤੈਨੂੰ ਲੂਟ ਲੱਗਦਾ ਦੇਖਿਆ ਤੇਰੇ ਭਾਪੇ ਨੂੰ ਲਈ ਚਾਹੇ ਨਾਲ।
ਓਏ ਬਾਪ ਨਾਲ ਵੀ ਮੇਰੀ ਬਾਪ, ਹੁਣ ਮੇਰਾ ਬਾਪ ਨਹੀਂ ਜਾਂਦਾ, ਪਹਿਲਾਂ ਉਦਣ ਬੇਇੱਜ਼ਤੀ ਹੋ ਗਈ ਯਾਰ, ਹੁਣ ਉਹਦੇ ਬਾਪ ਨਾਲ ਵੀ ਬੰਦਾ ਕੋਈ ਜਾਣ ਪਛਾਣ ਦਾ ਚਾਹੀਦਾ, ਜੇ ਉਹ ਗੱਲ ਕਰੇ ਫੇਰ ਹੈ। ਬੁੜੀ ਨੂੰ ਤਾਂ ਕਰ ਦੂੰਗਾ ਸੈੱਟ, ਬੁੜੀ ਦਾ ਨਹੀਂ ਮੈਨੂੰ ਬਾਹਲਾ ਉਹ ਚੱਕਰ ਹੈਗਾ।
ਉਹ ਬੁੜੀ ਜੀ ਬੁ- ਬੁੜੀ ਦਾ ਬਈ ਕੋਈ ਚੱਕਰ ਹੀ ਨਹੀਂ, ਚੱਲ ਹੁਣ ਹੁਣ ਆ ਗਈ ਯਾਰ, ਹੁਣ ਤਾਂ ਕੀ ਇਲਾਜ ਆ ਫਿਰ।
ਮੈਂ ਤਾਂ ਯਾਰ ਕ- ਮੈਨੂੰ ਐ ਹੋ ਗਿਆ ਵੀ ਚੱਲ ਜਿਹੜਾ ਬਾਪ ਨਾ ਐਵੇਂ ਦਾ ਹੋਵੇ, ਜੇ ਕਿਤੇ ਉਹ ਐਂ ਦਾ ਟੱਕਰ ਗਿਆ ਫੇਰ ਤਾਂ ਨਹੀਂ ਕੋਈ ਸੈਟਿੰਗ ਆਉਂਦੀ, ਜੇ ਉਹ ਬੰਦਾ ਸਿਆਣਾ ਹੋਇਆ ਫਿਰ ਕੋਈ ਗੱਲ ਬਣ ਸਕਦੀ ਹੈ।
ਹੈਂ? ਉਹ ਤਾਂ ਵਿਚਾਰਾ ਠੀਕ ਹੈ, ਇੰਨਾ ਨਹੀਂ ਬੋਲਦਾ ਹੈਗਾ ਮੈਨੂੰ ਲੱਗਦਾ ਉਹ।
ਉਹ ਤਾਂ ਹੁਣ ਵਿਆਹ ਤਾਂ ਕਰਨੀ ਆ ਬਈ ਇੱਕ ਨਾ ਇੱਕ ਦਿਨ ਤਾਂ ਹਨਾ। ਚੱਲ ਤੇਰੇ ਨਾਲ ਕਰ ਦੂ ਤਾਂ ਵੀ ਕੀ ਹਰਜ, ਇੱਕ ਵਾਰੀ ਜਾਈ ਤੇਰੇ ਬਾਪੂ ਲਈ ਨਾਲ।
ਉਹਦਾ ਕਹਿੰਦੀ ਸਾਡੇ ਤਾਂ ਕਹਿੰਦੀ ਕਦੇ ਬੰਦਾ ਨਹੀਂ ਵੜਿਆ ਤੀ। ਲੈ ਵੀ ਹੋਰ ਗਧਿਆਂ ਨਾਲ ਘਰ ਵੱਸਦੇ ਹੁੰਦੇ ਨੇ, ਬੰਦੇ ਹੀ ਹੁੰਦੇ ਨੇ ਘਰੇ।
ਗੱਲ ਤਾਂ ਉਹੀ ਆ ਬਈ, ਬੰਦੇ ਦਾ ਇਹਨੂੰ ਪਤਾ ਹੀ ਨਹੀਂਗਾ ਵੀ ਕੀ ਚੀਜ਼ ਐ। ਬੰਦੇ ਬਿਨਾਂ ਕਾਹਨੂੰ ਘਰ ਬਈ ਯਾਰ, ਜਿਵੇਂ ਜਨਾਨੀ ਵੀ ਜ਼ਰੂਰੀ ਹੈ ਘਰ 'ਚ, ਬੰਦਾ ਵੀ ਜ਼ਰੂਰੀ ਉਨਾ ਹੀ ਆ।
ਉਹ ਤਾਂ ਨਹੀਂ ਸਮਝਦੀ, ਉਹ ਤਾਂ ਐਂ ਪੈਂਦੀ ਆ ਜਿਵੇਂ ਸੂਈ ਕੁੱਤੀ ਪੈਂਦੀ ਹੁੰਦੀ ਆ।
ਹੈਂ ਉਹ ਯਾਰ ਇਹੀ ਤਾਂ ਅਕਲ ਨਹੀਂ, ਕੀ ਕਰੀਏ ਇਹਨਾਂ ਦਾ ਹੁਣ।
ਯਾਰ ਉਹਦੇ ਨਾਲ ਬਾਪ ਨਾਲ ਕਰਕੇ ਦੇਖੀਏਗਾ ਗੱਲ।
ਮੈਂ ਤੈਨੂੰ ਐਂ ਕਹਿਣਾ, ਤੂੰ ਗੱਲ ਕਰ ਉਹਦੇ ਬਾਪੇ ਨਾਲ।
ਕੋਈ ਬੰਦਾ ਹੈ ਜਾਣ ਪਛਾਣ ਦਾ ਤੇਰਾ?
ਜਾਣ ਪਛਾਣ ਦਾ ਕੀ, ਆਪ ਨੂੰ ਇਹ ਹੋਣਾ ਪਊ ਆਪਾਂ ਨੂੰ ਮੂਰੇ।
ਉਹ ਐ ਨਹੀਂ, ਕੋਈ ਮਾੜਾ ਮੋਟਾ ਜਿਹਦੇ ਨਾਲ ਵਿਉਂਤਬੰਦੀ ਬਹਿੰਦੀ ਆ ਉਹ ਬੰਦੇ ਦੀ, ਉਹਨੂੰ ਉਹ ਕਰਨਾ ਪਊ।
ਹੂੰ ਦੇਖ ਲੈ, ਕਰ ਲਾਂਗੇ ਪਤਾ ਜਾਂ ਤਾਂ।
ਚੱਲ ਕਰੀਂ ਗੱਲ ਹੈ ਫਿਰ।
ਹਾਂ, ਤੇਰੇ ਵਾਲਾ ਬਾਪਾ ਕੀ ਕਹਿੰਦਾ?
ਉਹ ਨਹੀਂ ਹੁਣ ਜਾਂਦਾ, ਪਹਿਲਾਂ ਆਪਾਂ ਨੇ ਉਦਣ ਉਹ ਕਰਾਤੀ ਉਹਦੀ।
ਵੀ ਅੱਛਾ, ਤਾਂ ਝਿਪ ਗਿਆ ਬੇਇੱਜ਼ਤੀ ਕਰਕੇ ਹੈਂ।
ਹੋਰ ਹੋਰ ਉਹਨੂੰ ਪਤਾ ਤਾਂ ਹੈ ਨਹੀਂ ਯਾਰ ਵੀ ਬੁੜੀਆਂ ਨਾਲ।
ਤੈਨੂੰ ਤਾਂ ਨਹੀਂ ਕਿਹਾ ਕੁਛ ਘਰੇ ਜਾ ਕੇ?
ਮੈਨੂੰ ਤਾਂ ਆਪ ਬੋਲਦਾ ਤੀ, ਕਹਿੰਦਾ ਤੂੰ ਪਹਿਲਾਂ ਗੱਲ ਨਹੀਂ ਕਰਦਾ, ਐਂ ਕਰਦਾ।
ਹਾਂ, ਮੇਰੇ ਵੀ ਪਤਾ ਹੋਣਾ ਨਹੀਂ ਆਉਂਦਾ ਫਿਰ ਤਾਂ।
ਚੱਲ ਤੈਨੂੰ ਤਾਂ ਕਹਿੰਦਾ ਕਹਿੰਦਾ ਚੱਲ ਉਹ ਤਾਂ ਜਵਾਕ ਵਿਚਾਰਾ ਨਾਲ ਵਗ ਗਿਆ ਵੀ ਇਹੀ ਬਹੁਤ ਹੈ।
ਓਏ ਹੋਰ ਮੈਂ ਤਾਂ ਬੋਲਦਾ ਵੀ ਨਹੀਂ ਸੋਹਣਾ ਲੱਗਦਾ ਸੀ ਬਈ, ਮੈਂ ਤਾਂ ਆਪੇ ਕਹਿੰਦਾ ਨਹੀਂ ਹੈਂ।
ਚੱਲ ਤੂੰ ਜੱਸੇ ਉਹਦੇ ਬਾਪ ਨਾਲ ਕਰੀ ਗੱਲ ਹੈ, ਜਾਂ ਉਹਦਾ ਕੋਈ ਜਾਣ ਪਛਾਣ ਦਾ ਹੋਵੇ,
ਮ, ਬਈ ਮੈਂ ਤਾਂ ਕੀ ਗੱਲ ਕਰੂੰ, ਦੇਖ ਲਾਂ ਤਾਂ ਤੈਨੂੰ ਇਹ ਕਰਨਾ ਪਊ ਹੈਂ।
ਜਾਂ ਜਾਣ ਪਛਾਣ ਦਾ ਤਾਂ ਕੱਢ ਲਈ ਕੋਈ।
ਹਾਂ, ਇੰਨਾ ਕੁ ਪਤਾ ਕਰ ਲੂੰ, ਕੋਈ ਕੋਈ ਮੂੰਹ ਮੁਲਾਜ਼ੇਦਾਰ ਉਹਦਾ ਦੇਖ ਲਾਂ ਕੋਈ ਜਿਹਦੇ ਨਾਲ ਵਧੀਆ ਹੋਵੇ।
ਹਾਂ, ਉਹ ਪਤਾ ਕਰ ਦੇ ਬਸ, ਇੰਨਾ ਕੰਮ ਹੈ ਤੇਰਾ।
ਹਾਂ ਹਾਂ, ਹੋਰ ਰੇਹ ਪਾ ਲਈ ਤੀ ਫਿਰ ਹੈਂ?
ਚੱਲ ਚੰਗਾ ਜੱਸੇ, ਹੈਂ। ਪਵਾ ਦੀ ਯਾਰ ਇੱਕ ਦਿਨ,
ਚੱਲ ਪਵਾ ਦਾਂਗੇ, ਮੈਨੂੰ ਫੋਨ ਕਰ ਲਈ ਫਿਰ ਮਾੜਾ, ਨਾਲੇ ਮੇਰੇ ਪਾਉਣ ਵਾਲੇ ਪਏ ਨੇ, ਦੋ ਖੱ- ਬੋਰੀਆਂ ਰਹਿ ਗਈਆਂ।
ਤੇਰੇ ਨਾਲ ਮੈਂ ਪਵਾ ਦੂੰ। ਬਸ ਠੀਕ।
ਹਾਂ ਚੱਲ ਵੀੜੀ ਕਰ ਲਾਂਗੇ। ਠੀਕ ਆ ਬਈ। ਹੈਂ, ਬਣ ਜੇ ਚੰਗੀ ਗੱਲ ਆ ਜਰੇਦਾਰ ਕੁਛ।
ਏ ਚਾਰ ਵਜੇ ਨਾਲੇ ਨਹੀਂ ਚੱਲੀ ਨਾਟਕ ਦੇਖਣ?
ਹੂੰ ਨਾ ਅੜੀਏ, ਮੈਂ ਤਾਂ ਜਾਂਦੀ ਨਹੀਂ, ਤੂੰ ਵਗ ਜਾ।
ਮੁੱਕਰ ਵੀ ਗਈ, ਤੇਰਾ ਕੋਈ ਸਟੈਂਡ ਹੀ ਨਹੀਂ ਹੈਗਾ, ਤੂੰ ਕਮਾਲ ਕਰਦੀ ਐ।
ਇਹ ਜਾਣ ਨੂੰ ਤਾਂ ਮੇਰਾ ਬਥੇਰਾ ਜੀ ਕਰਦਾ ਹੈ, ਵਗ ਤਾਂ ਜਾਵਾਂ। ਨਾਨੀ ਨਾਨੀ ਆ ਗਈ ਹੁਣ।
ਜਦੋਂ ਆਪਾਂ ਨਾਨੀ ਤੋਂ ਆਡੇ ਹੋ ਗਏ, ਆਪਾਂ ਟਿੰਡੀਆਂ ਲੈਣੀਆਂ ਨਾਨੀ ਤੋਂ? ਉਹੀ ਡਰੀ ਜਾਂਦੀ ਹੈਗੀ। ਹੁਣ ਆਪਾਂ ਕਿਤੇ ਮਰਜ਼ੀ ਘੁੰਮੀਏ ਫਿਰੀਏ, ਆਪਣੀ ਮਰਜ਼ੀ, ਆਪਾਂ ਤੁਹਾਡੇ ਹੋ ਗਏ ਜਦੋਂ।
ਅੱਡ ਤਾਂ ਹੋ ਗਏ, ਆਪਣੇ ਕਣੀਓ ਅੱਡ ਹੋ ਗਏ ਆਪਾਂ, ਉਹਦੇ ਕਣੀਓ ਨਹੀਂ ਹੋਏ। ਉਹ ਤਾਂ ਉੱਥੇ ਹੀ ਲੈ ਕੇ ਵਗ ਜੂ ਡੰਡਾ ਆਪਣੇ ਮੰਗਰਾ।
ਉਹਨੇ ਅਗਲੀ ਨੇ ਕਹਿਤਾ ਵੀ ਕਿਤੇ ਮਰਜ਼ੀ ਫਿਰੋ, ਕੁਛ ਮਰਜ਼ੀ ਕਰੋ, ਮੈਨੂੰ ਕੋਈ ਲੈਣਾ ਦੇਣਾ ਨਹੀਂ।
ਨਾ, ਮੈਂ ਨਹੀਂ ਮੰਨਦੀ ਹੈਗੀ, ਨਾਨੀ ਅਹੀ ਜੀ ਨਹੀਂ ਹੈਗੀ ਵੀ ਇੱਕ ਮਿੰਟ 'ਚ ਮੰਨ ਲੂਗੀ।
ਕੀ ਹੈ ਇਹ, ਤੂੰ ਤਾਂ ਮੇਰਾ ਵੀ ਕੈਨਸਲ ਕਰਵਾਏਂਗੀ, ਮੈਨੂੰ ਕੱਲੀ ਨੇ ਹੁਣ ਜਾਣ ਨਹੀਂ ਦੇਣਾ, ਮੈਨੂੰ ਪਤਾ ਹੈ।
ਨਾ ਤੂੰ ਵਗ ਜਾ, ਕੋਈ ਗੱਲ ਨਹੀਂ, ਮੈਂ ਨਿਗਾਹ ਰੱਖ ਲੂੰਗੀ।
ਰੱਖ ਲੂੰਗੀ ਨਿਗਾਹ।
ਹੋਰ ਅੜੀਏ, ਮੈਨੂੰ ਤਾਂ ਡਰ ਲੱਗਦਾ ਹੈ।
ਬਹੁਤ ਖਰਾਬ ਹੈ ਤੂੰ ਵੀ, ਦੱਸ। ਜੇ ਮੈਂ ਕੱਲੀ ਗਈ, ਮੈਨੂੰ ਕਹਿਣਗੇ ਤੇਰੀ ਕੱਲੀ ਦੇ ਅੱਛਾ ਖੰਭ ਲੱਗ ਰਹੇ ਨੇਗੇ, ਵੀ ਇਹ ਵੀ ਤਾਂ ਬੈਠੀ ਹੈ ਘਰੇ।
ਬਈ ਮੈਂ ਕੀ ਖਰਾਬ ਆ? ਨਾਨੀ ਨੂੰ ਭੇਜ ਦੇ ਕਿਸੇ ਪਾਸੇ, ਵਗ ਜਾਂਗੀ।
ਪਹਿਲੀ ਤਾਂ ਉਹ ਬਲਾ ਮਸੇ ਆਈ ਹੈ ਘਰੇ, ਤੈਨੂੰ ਲੱਗਦਾ ਨਾਲ ਕਿਸੇ ਪਾਸੇ ਜਾਣ ਵਾਲੀ? ਚਲਾਕ ਤਾਂ ਦੇਖ ਲੈ ਕਿੰਨੀ ਐ, ਕਹਿੰਦੀ ਨਾਨਕੇ ਬਹਿ ਗਈ ਜਾ ਕੇ ਮੈਂ ਤਾਂ ਲੈ।
ਨਾ ਬੈਠੀ ਕਾਹਦੇ ਵਾਸਤੇ ਸੀ ਨਾਨਕੇ ਜਾ ਕੇ? ਪਹਿਲਾਂ ਤਾਂ ਕਦੇ ਦੇਖਿਆ ਨੀ ਨਾਨਕਿਆਂ ਦਾ ਮੂੰਹ, ਅੱਜ ਕਿਵੇਂ ਯਾਦ ਆ ਗਿਆ ਉਹਦੇ?
ਚਲਿੱਤਰ ਕਰਦੀ ਐ, ਉਹਨੂੰ ਐ ਐ ਉਹਨੂੰ ਐ ਸੀ ਵੀ ਮੈਂ ਦੇਖਾਂ ਪਿੱਛੋਂ ਵੀ ਕੀ ਕੁਛ ਕਰਨਗੇ ਇਹ।
ਇਹ ਮੈਨੂੰ ਪਤਾ ਹੈ ਨਾਨੀ ਕਿਤੇ ਨਹੀਂ ਗਈ ਹੈਗੀ, ਮੈਨੂੰ ਐ ਲੱਗਦਾ ਆਪਣੇ ਪਿੰਡ 'ਚ ਹੀ ਬੈਠੀ ਹੋਊਗੀ ਕਿਸੇ ਦੇ ਘਰੇ, ਜਾਣ ਕੇ ਕਹਿਤਾ ਹੋਊਗਾ ਵੀ ਦੱਸਿਓ ਨਾ।
ਪਿੰਡ 'ਚ ਤਾਂ ਇਹਦੀ ਕਿਸੇ ਨਾਲ ਨਹੀਂ ਬਣਦੀ, ਕਿਹਦੇ ਕੋਲੇ ਬੈਠੂਗੀ ਇਹ? ਕੋਈ ਖੜਾ ਕੇ ਰਾਜੀ ਇਹਨੂੰ ਘਰੇ?
ਕੋਈ ਪਤਾ ਨਹੀਂ ਫਿਰ।
ਸਾਰੇ ਪਿੰਡ 'ਚ ਆਪਣੇ ਹਰੇਕ ਦੇ ਘਰੇ ਇੱਕ ਇੱਕ ਬੰਦਾ ਤਾਂ ਹੈਗਾ ਹੈ। ਬੰਦੇ ਨੂੰ ਦੇਖ ਕੇ ਰਾਜੀ ਨਹੀਂ ਹੈਗੀ ਇਹ।
ਫੇਰ ਹੁਣ ਨਾ ਭਾਈ, ਮੈਂ ਤਾਂ ਜਾਂਦੀ ਨਹੀਂ ਹੈਗੀ, ਮੈਨੂੰ ਤਾਂ ਡਰ ਲੱਗਦਾ ਉੱਥੇ ਜਾ ਕੇ ਛਿੱਤਰ ਮਾਰ ਕੇ ਲਿਆਊਗੀ, ਆਪਣੇ ਕੀ ਫਾਇਦਾ ਲੱਗੂ।
ਮੈਨੂੰ ਤੇਰਾ ਪਹਿਲਾਂ ਹੀ ਪਤਾ ਸੀ ਜਾਤ ਦਾ ਹੀ ਕਰੇਂਗੀ ਤੂੰ ਤਾਂ।
ਨਾ ਤੂੰ ਲੰਘ ਜਾ, ਮੈਂ ਤਾਂ ਜਾਂਦੀ ਨਹੀਂ ਕੋਈ ਨਾ।
ਡਰ ਜਾਂਦੀ ਹੈ ਬਣ ਕੇ। ਮੈਂ ਇਕੱਲੀ ਕਿਉਂ ਜਾਵਾਂ? ਮੈਂ ਇਕੱਲੀ ਬੁਰੀ ਬਣ ਜਾ। ਅੱਛਾ, ਕਮਾਲ ਕਰਦੀ ਹੈਗੀ।
ਇਹ ਬੁਰੀ ਬਣਨ ਦਾ ਚੱਕਰ ਨਹੀਂ ਹੈਗਾ। ਮੈਨੂੰ ਜਦੋਂ
ਸਾਰੇ ਸੁਪਨੇ ਵਿੱਚੇ ਰੁੱਲ ਗਏ। ਦੱਸ, ਮੈਂ ਕਹਿੰਦੀ ਸੀ ਐਡਮਿਸ਼ਨ ਕਰਾ ਕੇ ਆਵਾਂਗੇ, ਹੁਣ ਨਾ ਐਡਮਿਸ਼ਨ ਕਰਵਾਉਣ ਜੋਗੇ ਨਾ ਕੁਝ ਹੋਰ।
ਕਰਾ ਦੇ ਐਡਮਿਸ਼ਨ, ਤੈਨੂੰ ਮੈਂ ਪਹਿਲੀ ਕਿਹਾ ਸੀ ਮਾਂ ਨਾਨੀ ਨੇ ਕਰਾਉਣੀ ਨਹੀਂ ਦੇਣੀ ਹੈਗੀ। ਉਹ ਆਪਣੀ ਰਹਿੰਦੀ ਖੁੰਦੀ ਮਾਂ ਦੇਖ ਲੈ ਹੈ, ਦੋ ਗਲੀ ਨਿਕਲੀ ਉਧਰ ਰਲ ਕੇ ਬੈਠ ਗਈ।
ਆ ਮਾਂ ਜੀ ਨੂੰ ਤਾਂ ਮੈਂ ਪੁੱਛੂੰਗੀ ਕੋਈ ਨਾ, ਅੜ ਨਾ ਦੇ, ਇਹ ਤੇ ਵੀ ਕੋਈ ਇਹੋ ਜਿਹਾ ਟਾਈਮ ਆਊਗਾ, ਫਿਰ ਵੇਖੀ ਤੂੰ।
ਮੈਨੂੰ ਤਾਂ ਸਮਝ ਤੋਂ ਬਾਹਰ ਹੈ, ਲੈ ਮਾਂ ਥੋੜੀ ਐਵੇਂ ਕਰਦੀ ਹੁੰਦੀ ਆਪਣੀ ਧੀਆਂ ਨਾਲ, ਆਪਣੀ ਧੀਆਂ ਕਣੀ ਹੋਣਾ ਸੀ।
ਹੁਸ਼ਿਆਰ ਦੇਖ ਲੈ ਕਿੰਨੀ ਏ, ਆਪ ਹੀ ਡੈਡੀ ਹੋਰਾਂ ਨੂੰ ਵਿਚਾਰੇ ਨੂੰ ਬੁਲਾ ਕੇ ਉਦੋਂ ਹਨਾ ਵੀ ਐ ਕਰਕੇ ਰਿਪੋਰਟ ਲਿਖਾ ਕੇ ਆਉਣੀ ਆ, ਉਹ ਗੱਲ ਤਾਂ ਦੱਸੀ ਨਹੀਂ ਵੀ ਰਿਪੋਰਟ ਲਿਖਾ ਕੇ ਆਏ ਨੇ ਇਹ ਤੇਰੇ ਪਿੱਛੇ।
ਹੂੰ ਹਾਂ ਦੇਖ। ਹਾਂ, ਜਦੋਂ ਮਾਂ ਨਾਨੀ ਆ ਗਈ ਉਦੋਂ ਉਹਦੇ ਕਣੀ ਰਲ ਕੇ ਬੈਠ ਗਈ।
ਹਾਂ ਹਾਂ, ਬਹੁਤ ਖਰਾਬ ਹੈ ਆਪਣੀ ਮਾਂ, ਹੈ ਨਹੀਂ ਕੰਮ ਦੀ, ਛਿੱਤਰ ਖਾਣ ਵਾਲੀ ਹੈਗੀ।
ਇਹ ਤਾਂ ਬਈ ਡੈਡੀ ਹੋਰੀ ਵਧੀਆ ਨੇ ਜਿਹੜੇ ਇੰਨੀ ਉਮਰ ਕੱਟ ਗਏ, ਨਹੀਂ ਕੋਈ ਨਹੀਂ ਖੜਦਾ ਹੁੰਦਾ ਪ੍ਰੀਤ।
ਕੋਈ ਵੀ ਨਹੀਂ ਖੜਦਾ, ਅਗਲਾ ਉਹਦੀ ਕਹਿੰਦਾ ਵੀ ਅਸੀਂ ਕਰਾਉਣਾ ਤਲਾ- ਤਲਾਕ ਦੋ ਹੋਰ ਕਰਾ ਲੈਣਗੇ ਵਿਆਹ।
ਆਹੋ ਦੇਖ ਲਓ, ਸਾਰੀ ਉਮਰ ਹੋ ਗਏ ਭਟਕਦੇ ਫਿਰਦੇ ਨੇ।
ਉਹ ਤਾਂ ਫਿਰ ਵੀ ਆਪਣੇ ਸੋਚਦੇ ਨੇ ਵੀ ਇਹ ਜਿਹੜੀਆਂ ਕੁੜੀਆਂ ਹੋ ਰਹੀਆਂ ਨੇ, ਚੱਲ ਸ਼ਰਮ ਮੰਨਦੇ ਨੇ।
ਹਾਂ, ਆਪਣੇ ਪਿੱਛੇ ਉਰੇ ਬੈਠ ਕੇ ਦੇਖ ਲੈ, ਜਿਵੇਂ ਆਪਾਂ ਨੇ ਕਿਹਾ ਉਵੇਂ ਕਰ ਲਿਆ ਵਿਚਾਰਿਆਂ ਨੇ।
ਹਾਂ, ਆਪਣੀ ਉਹਨੂੰ ਲੱਖਣ ਨਹੀਂ ਹੈਗੀ ਬਈ, ਜੇ ਇਹਨਾਂ ਨੂੰ ਲੱਖਣ ਹੁੰਦਾ ਨਾ ਬੱਸ ਜਾਂਦੀਆਂ ਆਪਦੇ ਘਰੇ।
ਹੂੰ ਇਹ ਮੈਨੂੰ ਤਾਂ ਹਜੇ ਵੀ ਐ ਲੱਗਦਾ ਆਪਾਂ ਨੂੰ ਉੱਥੇ ਹੀ ਜਾਣਾ ਚਾਹੀਦਾ, ਉਰੇ ਆਪਣਾ ਕੀ ਹੈ ਜਦੋਂ ਨਾਨੀ ਨਹੀਂ ਆਪਾਂ ਨੂੰ ਪਿਆਰ ਕਰਦੀ ਹੈਗੀ।
ਕੀ ਕਰੀਏ ਅੜੀਏ, ਆਪਾਂ ਤਾਂ ਦੋਏ ਪਾਸੇ ਫਸੇ ਪਏ ਆਂਗੇ। ਜੇ ਉੱਥੇ ਜਾਂਦੇ ਆ ਨਹੀਂ ਪਤਾ ਆਪਣੇ ਪਿੱਛੇ ਉੱਥੇ ਆ ਜੀ, ਪੂਰੇ ਤਾਂ ਪੈਂਡਾ ਛੱਡਦੀ ਨਹੀਂ ਆਪਣਾ।
ਆਪ ਐ ਤਾਂ ਉੱਥੇ ਕਿਵੇਂ ਆ ਜੂਗੀ ਜਦੋਂ ਹੁਣ ਆਪਾਂ ਨੂੰ ਉਰੀ ਕਹਿ ਦਿੰਦੀ, ਜਦੋਂ ਆਪਾਂ ਨੇ ਕਹੀ ਦਿੱਤਾ ਵੀ ਆਪਾਂ ਤਾਂ ਇੱਧਰ ਆਂਗੇ।
ਕਿਵੇਂ ਆ ਜੂਗੀ? ਤੈਨੂੰ ਯਾਦ ਹੈ ਇੱਕ ਵਾਰੀ ਮੰਮੀ ਨੂੰ ਕਿਵੇਂ ਕੁੱਟ ਕੇ ਲਈ ਸੀ ਉੱਥੋਂ?
ਐ ਤਾਂ ਪਤਾ ਹੈ, ਚੱਲ ਹੁਣ ਤਾਂ ਫਿਰ ਆਪਾਂ ਇੱਕ ਪਾਸਾ ਕਰਕੇ ਜਾਵਾਂਗੇ ਜਦੋਂ ਜਾਵਾਂਗੇ।
ਮੈਂ ਹੀ ਤਾਂ ਕਹਿ ਰਹੀ ਹਾਂ ਅੜੀਏ, ਪਤਾ ਕੀ ਹੈ, ਸਾਰੀ ਉਮਰ ਨਾ ਆਪਣੀ ਐਂ ਲੜਾਈ 'ਚ ਲੰਘ ਜੂਗੀ।
ਹੂੰ
ਉਹੀ ਕੁਛ ਆਪਣੇ ਰੋਜ਼ ਘਰੇ ਹੁੰਦਾ ਹੈਗਾ, ਲੜ ਲੈ ਬੋਲ ਪਏ, ਲੜ ਲੈ ਬੋਲ ਪਏ। ਪਰ ਆਪਾਂ ਐਂ ਕਹਿੰਦੇ ਆ, ਮੈਂ ਕਹਿੰਦੀ ਆ ਵੀ ਆਪਾਂ ਕੁਛ ਇਹੋ ਜਿਹਾ ਕਰਦੇ ਆ ਵੀ ਨਾਨੀ ਨੂੰ ਆਪਾਂ ਸੁਧਾਰੀਏ।
ਹੂੰ ਹਾਂ ਇਹ ਹਨਾ।
ਮੈਂ ਤਾਂ ਹੀ ਕਿਹਾ ਸੀ ਡੈਡੀ ਹੋਰਾਂ ਨੂੰ ਵੀ ਆਪਾਂ ਉਰੀ ਰਹਿੰਦੇ ਆ, ਆਪਾਂ ਨੂੰ ਕੋਈ ਤਾਂ ਪਲਾਨ ਬਣਾਉਣਾ ਪਊਗਾ ਇਹੋ ਜਿਹਾ ਜਿਹਦੇ ਨਾਲ ਨਾਨੀ ਨੂੰ ਨਾ ਅਕਲ ਆ ਜੇ।
ਹੂੰ ਅੱਛਾ।
ਇਹ ਮੈਂ ਕਹਿੰਦੀ ਆ ਆਪਾਂ ਨਾ ਨਾਨੀ ਨੂੰ ਨਾ ਲੱਭ ਕੇ ਲਿਆਈਏ ਕਿੱਥੋਂ, ਨਾਨਾ ਕਿੱਥੇ ਆਪਣਾ?
ਹੂੰ ਹੂੰ ਨਾਨਾ ਕੀ ਪਤਾ ਹੁਣ ਕਿੱਥੇ ਹੋਊਗਾ, ਕੀ ਪਤਾ ਮਰ ਮੁਰ ਗਿਆ ਹੋਵੇ।
ਨਾ ਜੇ ਮਰਿਆ ਹੁੰਦਾ ਪਤਾ ਤਾਂ ਹੁੰਦਾ ਬੌਲੀਏ, ਕਹਿੰਦੀ ਹੁੰਦੀ ਹੈ ਜੇ ਆਉਂਦਾ ਹੈਗਾ।
ਹਾਂ ਕਹਿੰਦੀ ਹੁੰਦੀ ਹੈ।
ਹਾਂ,
ਹੈਂ
ਕਹਿੰਦੀ ਮੇਰੇ ਵੱਲੋਂ ਤਾਂ ਊਂ ਤਾਂ ਮਰ ਗਿਆ, ਪਰ ਊਂ ਤਾਂ ਜਿਉਂਦਾ ਹੈ।
ਅੱਛਾ, ਫਿਰ ਨਾ ਆਪਾਂ ਕਿੱਥੇ ਭਾਲਾਂਗੇ ਨਾਨੇ ਨੂੰ।
ਮੈਂ ਹੀ ਤਾਂ ਕਹਿੰਦੀ ਆ ਕਿ ਤੇ ਨਾਨੇ ਦੇ ਆਉਣ ਤੇ ਸੁਧਰ ਜੇ ਇਹ,
ਮੈਨੂੰ ਨਹੀਂ ਲੱਗਦਾ ਜਦੋਂ ਸਾਰੀ ਉਮਰ ਲੰਘ ਗਈ ਸੁਧਰੂਗੀ ਹੁਣ ਇਹ।
ਪਰ ਕੁਛ ਤਾਂ ਕੁਛ ਤਾਂ ਕਰਨਾ ਪਊਗਾ ਆਪਾਂ ਨੂੰ, ਸਾਰੀ ਜ਼ਿੰਦਗੀ ਐ ਥੋੜੀ ਕੱਢਾਂਗੇ ਆਪਾਂ।
ਜਦੋਂ ਇੰਨੀ ਲੰਘ ਗਈ ਬਈ ਅੱਗੇ ਵੀ ਲੰਘ ਜੂਗੀ ਫਿਰ।
ਨਾ ਮੈਂ ਤਾਂ ਨਹੀਂ ਲੰਘਾਉਣੀ ਐਵੇਂ, ਮੈਂ ਤਾਂ ਕੋਈ ਨਾ ਕੋਈ ਪਲਾਨ ਬਣਾਉਣੀ ਆ, ਕਰਦੀ ਆ ਨਾਨੀ ਨੂੰ ਸਿੱਧੀ। ਮੈਂ ਤਾਂ
ਮੈਂ ਵੀ ਫਿਰ ਤੇਰੇ ਨਾਲ ਆ।
ਜਾਣਦੀ ਆ ਤੈਨੂੰ, ਨਾਲ ਆ ਤੇਰੇ, ਮਾੜੇ ਤਾਂ ਤੂੰ ਡਰ ਜਾਨੀ ਹੈਗੀ।
ਆਈ ਹੈ ਵੱਡੀ।
ਲੈ ਕਦੋਂ ਡਰਦੀ ਆ? ਇਹ ਤਾਂ ਹੁਣ ਕੰਮਾਂ ਚੋਂ ਕੰਮ ਐ, ਇਹ ਚ ਤਾਂ ਤੇਰੀ ਮਦਦ ਕਰੂੰਗੀ ਏ।
ਕੋਈ ਨਾ, ਦੇਖ ਲੂੰਗੀ ਕਿੰਨੀ ਕੁ ਮਦਦ ਕਰਦੀ ਹੈ ਤੂੰ ਮੇਰੀ। ਨਹੀਂ, ਮੈਂ ਕੱਲੀ ਵਾਧੂ ਆ, ਮੈਨੂੰ ਲੋੜ ਵੀ ਨਹੀਂ ਕਿਸੇ ਦੀ।
ਏ ਮੈਂ ਤੇਰੀ ਭੈਣ ਆ, ਜਦੋਂ ਮੈਂ ਕਹਿ ਤੈਨੂੰ ਮੈਂ ਕਰੂੰਗੀ ਮਦਦ, ਤੂੰ ਮਰੀ ਜੰਨੀ ਐ।
ਚੰਗਾ, ਹੁਣ ਤੂੰ ਨਹੀਂ ਜਾਂਦੀ?
ਆ ਬਾਗ ਚੱਲਦੇ ਆ ਫਿਰ, ਦੇਖੀ ਜਾਊ ਕੀ ਬਣਦਾ ਹੈ। ਗਾਲਾਂ ਖਾ ਲਾਂਗੇ ਫਿਰ ਕੀ ਹੁੰਦਾ ਹੈ। ਆ ਜਾ।
ਚੱਲ ਠੀਕ।
ਚੱਲ।
ਐ ਤਾਂ ਤੂੰ ਮੜੇ ਚ ਮੰਨੀ ਆ।
ਚੱਲ ਫਿਰ ਆ ਜਾ।
ਦਿਨ ਵੀ ਵਾਲੇ ਛੋਟੇ ਹੋ ਗਏ ਨਾ, ਚੜ ਜਾਂਦਾ ਛੇਤੀ ਵਾਲੇ।
ਦਿਨ ਤਾਂ ਹੁਣ ਛੋਟੇ ਹੋਣੀ ਆ ਜਦੋਂ ਸਿਆਲ ਦੀ ਰੁੱਤ ਆ ਗਈ।
ਹੂੰ, ਠੰਡ ਵਾਲੀ ਹੋਈ ਜਾਂਦੀ ਆ ਹੁਣ ਤਾਂ, ਦਿਨੋਂ ਦਿਨ ਫਰਕ ਪੈਣ ਲੱਗ ਗਿਆ ਮੌਸਮ ਦਾ ਬਹੁਤ ਜ਼ਿਆਦਾ।
ਮੈਂ ਤੈਨੂੰ ਐਂ ਕਹਿਣਾ ਗਾ, ਤੂੰ ਛੱਡ ਦੇ ਬੁੜੀ ਜੀ ਦਾ ਖਹਿੜਾ, ਤੁਰ ਪਾ। ਇੱਥੇ ਨਾ ਤਾਂ ਕਿਸੇ ਨੇ ਤੈਨੂੰ ਦਵਾਈ ਦਵਾਉਣੀ ਹੈ ਗਵਾ ਗੌਰ ਨਾਲ, ਉੱਥੇ ਦਵਾਈ ਤੇ ਤੱਕ ਲੈ ਲੇਂਗੀ।
ਫਿਰ ਤੂੰ ਹੈਗਾ ਤਾਂ ਹੈਗਾ ਉਰੇ ਹੁਣ, ਬੁੜੀ ਦਾ ਖਹਿੜਾ ਛੱਡ ਦੇ, ਬੁੜੀ ਦਾ ਖਹਿੜਾ ਛੱਡ ਦੇ, ਇੱਕੋ ਹੀ ਗੱਲ ਨੂੰ ਚੱਬੀ ਰੱਖਿਆ ਕਰ।
ਉਹ ਫਿਰ ਆਪਾਂ ਆਪਦਾ ਵੀ ਦੇਖਣਾ ਯਾਰ, ਕੋਈ ਜਵਾਕ ਚੱਲੇ ਦਾ ਯਾਰ, ਇੱਥੇ ਬੈਠੀ ਹੈਗੀ, ਉੱਥੇ ਆਪਦਾ ਕੋਈ ਇੱਥੇ ਹਰ ਦਿਨ ਕਲੇਸ਼ ਹੀ ਕਰੀ ਜਾਂਦੀ, ਕਲੇਸ਼ ਹੀ ਕਰੀ ਜਾਂਦੀ, ਜਵਾਕ ਦੰਦਾ ਪੈ ਜੂਗਾ।
ਆਪਦੀ ਜ਼ਬਾਨ ਗੰਦੀ ਕਰਕੇ ਬਹਿ ਜਾਂਦੀ ਆ, ਆਪਣਾ ਕੀ ਲੈਂਦੀ ਆ।
ਤੂੰ ਤਾਂ ਕਹਿ ਤਾ।
ਭੌਂਕੀ ਜਾਣ ਦੇ ਜਿਹੇ ਜਿਹੀ ਹੈਗੀ ਹੈਗੀ।
ਇੱਥੇ ਇੱਥੇ ਹੁਣ ਤੈਨੂੰ ਦਵਾਈ ਨਾਲ ਵੀ ਨੀ ਤੋਰਨ ਦੇਣਾ ਮੇਰੇ ਵੀ ਦਵਾਈ ਜਾ ਕੇ ਲਿਆਉਂਗੇ।
ਆਪਾਂ ਹਜੇ ਜਾਂਦੇ ਨਹੀਂ ਹੈਗੇ, ਆਪਾਂ ਹਜੇ ਕਾਹਨੂੰ ਜਾਂਦੇ ਆ। ਆ ਆਉਂਦੀ ਆ ਤੁਰੀ, ਭੌਂਕੂਗੀ ਉਰੇ।
ਅੱਛਾ, ਮੈਂ ਤਾਂ ਆਪਦੀ ਜ਼ਬਾਨ ਮਾਰ ਕੇ ਰਹਿ ਜਾਂਦੀ ਹੈਗੀ ਤੇ ਤੂੰ ਕੀ ਮਾਰਦੀ ਆ? ਆ ਤੇਰੀ ਜੀਭ ਨੀ ਚੱਲਦੀ, ਦਸ ਗਿੱਠਾਂ ਦੀ ਲੱਗੀ ਐ, ਕਿਵੇਂ ਭੌਂਕਦੀ ਐ।
ਮੈਂ ਤੈਨੂੰ ਕੀ ਕਿਹਾ ਹੈਗਾ
ਸ਼ਰਮ ਮੰਨ ਲੈ, ਕਿਵੇਂ ਬਰੋਬਰ ਬੈਠੀ ਹੈਗੀ।
ਕਿ ਬੈਠੂੰਗੀ? ਬੰਦਾ ਮੇਰਾ ਕੋਈ ਬਗਾਨਾ ਹੈ?
ਹਾਂ, ਹੋਰ ਬੰਦਾ ਤੇਰਾ ਨਾਲ ਬੰਨ ਲੈ, ਲੜਦੇ ਬੰਦਾ ਤੇਰਾ।
ਲੜਦੇ ਨਾਲੇ ਬੰਨਿਆ ਸੀਗਾ।
ਨਹੀਂ ਫਿਰ ਇੱਥੇ ਕੀ ਕਰਦੀ ਐ? ਦਫਾ ਹੋ ਪਰਾਂ, ਲੈ ਕੇ ਬੰਦੇ ਨੂੰ।
ਕਿਉਂ ਜਾਵਾਂ ਮੈਂ? ਕਿਉਂ ਜਾਵਾਂ?
ਹਾਂ, ਕਿਉਂ?
ਤੂੰ ਕੀ ਲੱਗਦੀ ਆ ਘਰ ਦੀ ਫਿਰ?
ਹਾਏ ਨੀ ਤੇਰਾ ਬਾਈ ਜੇ ਬੇੜਾ ਤੇਰਾ ਨਪੁੱਤੀ ਦੀਏ ਧੀਏ, ਨੀ ਘਰ ਬਾਰ ਮੇਰਾ, ਤੂੰ ਦੱਸ ਕਿ ਟੈਕੀ ਲੱਗਦੀ ਆ ਘਰ ਦੀ?
ਫਿਰ ਦੂਜੀ ਵੀ ਤੋਰ ਦੇ ਜੇ।
ਕਿਉਂ ਤੋਰਾ? ਗੱਲ ਸੁਣ ਲੈ ਮੈਨੂੰ, ਚੁੱਪ ਕਰਕੇ ਲੈ ਕੇ ਟੱਪ ਜਾ ਇਹਨੂੰ, ਠੀਕ ਹੈ? ਮੁੜ ਕੇ ਮੇਰੇ ਘਰ ਬਣੀ ਦੇਖੀ ਵੀ ਨਾ।
ਖਾਲਾ ਖਾਲਾ ਮਾਤਾ, ਜਿਹੜੀਆਂ
ਹਾਂ,
ਮੈਂ ਤਾਂ
ਚਾਰ ਰੋਟੀਆਂ ਖਾਧੀਆਂ ਜਿਹਨੇ ਖਾਲਾ ਸਿਵਿਆਂ ਚ ਲੱਤਾਂ ਨੇ ਤੇਰੀਆਂ, ਕਿਉਂ ਫਰਕ ਪਵਾਉਣੀ ਆ ਸਾਡੇ ਜਿਉਂਦੇ ਜੀ?
ਨਹੀਂ ਹਜੇ ਨਹੀਂ ਹੈਗੀ ਨਾ ਮੇਰੀਆਂ ਸਿਵਿਆਂ ਚ ਲੱਤਾਂ, ਹਜੇ ਮੈਂ ਹੈਗੀ ਆ ਤਕੜੀ, ਠੀਕ ਹੈ ਕਿ ਨਹੀਂ?
ਹਾਂ, ਗੱਲਾਂ ਤੂੰ ਮਾਰਦੀਆਂ ਕਿਹੜੀਆਂ?
ਤੂੰ ਸਿਵਿਆਂ ਚ ਲੱਤਾਂ ਕਰੇਂਗੀ ਮੇਰੀਆਂ, ਮੈਨੂੰ ਦਿਸੀ ਜਾਂਦਾ ਤੇਰਾ ਰੰਗ ਢੰਗ ਜਾ।
ਮੈਂ ਕਿਉਂ ਕਰੂੰਗੀ?
ਹਾਂ,
ਹੋਈਆਂ ਪਈਆਂ ਨੇ ਤੇਰੀਆਂ ਤੇ ਸਿਵੇ ਚ ਲੱਤਾਂ।
ਆਹੋ, ਨਹੀਂ ਮੇਰੀ ਗੱਲ ਸੁਣ, ਮੈਂ ਤਾਂ ਮਾਂ ਐ, ਇਹ ਤੂੰ ਮਾਂ ਨੂੰ ਨਹੀਂ ਪਿਆਰ ਕਰਦੀ, ਗਾਂ ਸੱਸ ਨੂੰ ਕੀ ਕਰਦੀ ਹੋਵੇਗੀ?
ਹਾਂ,
ਉਹ ਪਹਿਲੀ ਮਰ ਗਈ, ਤੇਥੋਂ ਡਰਦੀ ਕੋਈ।
ਸੱਸ ਨੂੰ ਤਾਂ ਮੇਰੀ ਸੱਸ ਤਾਂ ਤੇਰੇ ਨਾਲੋਂ ਜ਼ਿਆਦਾ ਕਰਦੀ ਮੇਰਾ, ਤੂੰ ਤਾਂ ਮਾਂ ਹੋ ਕੇ ਡੈਣ ਬਣੀ ਬੈਠੀ ਆ ਮੇਰੀ।
ਆਹੋ, ਨਹੀਂ ਮੈਨੂੰ ਸਭ ਪਤਾ ਤੇਰੀਆਂ ਕਰਤੂਤਾਂ ਦਾ।
ਕੀ ਕਰਤੂਤਾਂ ਨੇ?
ਤੂੰ ਦੂਜੀ ਨੂੰ ਵੀ ਪਿੱਛੇ ਲਾ ਲਿਆ, ਤੂੰ ਕੁੜੀਆਂ ਨੂੰ ਪਿੱਛੇ ਲਾ ਲਿਆ, ਜਿਹੜੇ ਤੂੰ ਪਿੱਛੇ ਲਾਇਆ ਨਾ ਤੂੰ ਪਛਤਾਵੇਂਗੀ।
ਤੇ ਫਿਰ ਉਹਦੀ ਦੀ ਰੱਖੀ ਕਿਉਂ ਬੈਠੀ ਸੀ ਇੱਥੇ?
ਵੇ ਗੱਲ ਸੁਣ ਬੇ ਮੁੰਡਿਆ, ਲੈ ਕੇ ਵਗ ਜਾ ਜੇ ਚੰਗਾ ਚਾਹੁੰਦਾ।
ਮੈਂ ਤਾਂ ਉਹਨਾਂ ਟਾਈਮ ਜਾਂਦਾ ਨਹੀਂ ਜਿੰਨਾ ਟਾਈਮ ਮੇਰਾ ਭਾਈ ਤੇ ਮੇਰੀ ਭਰਜਾਈ ਤੇ ਮੇਰੀਆਂ ਭਤੀਜੀਆਂ ਇਸ ਘਰ ਦੇ ਵਿੱਚੋਂ ਜਾਂਦੀਆਂ ਨਹੀਂ ਗੀਆਂ।
ਉਹ ਤਾਂ ਨਹੀਂ ਜਾਂਦੀ, ਉਹ ਨਹੀਂ ਜਾਂਦੀ।
ਬਸ ਫਿਰ ਮੈਂ ਵੀ ਨਹੀਂ ਜਾਂਦਾ।
ਹਾਂ, ਦੇਖਿਆ ਸੀ ਕੀ ਲੱਛਣ ਉਗੜੇ ਨੇ ਇਹਨਾਂ ਦੇ?
ਕੀ ਹੋ ਗਿਆ?
ਦੇਖ ਲੈ ਫਿਰ।
ਤੂੰ ਹੀ ਦੂਸ਼ਣ ਲਾਈ ਜਾਂਦੀ ਹੈਗੀ।
ਬੁੜੀ ਨੂੰ ਤਾਂ ਉਹੀ ਸਮਝਦੇ ਹੋ ਤੁਸੀਂ। ਹਾਂ,
ਕਦੇ ਕੁੜੀਆਂ ਤੇ ਆ ਜਾਂਦੀ ਆ, ਕਦੇ ਮੇਰੇ ਤੇ ਆ ਜਾਂਦੀ ਆ, ਕਦੇ ਇਹਨਾਂ ਤੇ ਆ ਜਾਂਦੀ ਆ।
ਨਹੀਂ ਜਿੰਨਾ ਟਾਈਮ ਮੇਰੀ ਆਹ ਡਾਂਗ ਹੈ ਨਾ, ਉਨਾ ਟਾਈਮ ਸਾਰੇ ਕੰਮ ਸਿੱਧੇ ਐ।
ਆ ਤੇਰੀ ਡਾਂਗ ਕਿਤੇ ਤੇਰੇ ਤੇ ਨਾ ਵਰਜੇ ਕਿਸੇ ਦਿਨ।
ਜਿੱਦੇ ਮੇਰੀ ਡਾਂਗ ਹਟ ਗਈ ਨਾ, ਗਲੀਆਂ ਦੇ ਕੱਖ ਚੁਗਦੀਆਂ ਫਿਰੋਂਗੀਆਂ, ਇਹ ਸੋਚ ਲੈ।
ਮੈਂ ਤਾਂ ਐਂ ਕਹਿੰਦੀ ਆ ਵੀ ਤੇਰੀ ਡਾਂਗ ਆ, ਤੇਰੇ ਤੇ ਨਾ ਵਰਜੇ ਕਿਸੇ ਤੋਂ, ਬਚ ਜਾ, ਬਚ ਜਾ, ਇੰਨਾ ਹੰਕਾਰ ਮਾੜਾ ਹੁੰਦਾ।
ਹਾਂ, ਕੀ ਬੋਲਦੀਆਂ? ਬੋਲੀ ਬੋਲੀ ਬੋਲੀ, ਕੀ ਬੋਲਦੀਆਂ ਹੁਣ?
ਤੂੰ ਹਟ ਜਾ, ਕਿਉਂ ਤੂੰ
ਬੋਲੀ ਜਿਆਦੇ ਚੰਬਲੀ ਹੈਗੀ, ਕਿਵੇਂ ਜੀਭ ਹਿਲਾਉਂਦੇ।
ਆਉਂਦੀ ਆ ਮਾਰਨ ਨੂੰ ਇੱਥੇ, ਮਾਰ ਕੇ ਦਿਖਾ ਤੂੰ ਕਿਵੇਂ ਮਾਰਦੀ ਆ।
ਮਾਰ ਕੇ ਦਿਖਾਵਾਂ?
ਚੰਪਲਦੀ ਆ ਜਿਆਦੇ,
ਬੇਬੇ ਤੂੰ ਸਿਆਣੀ ਬਿਆਣੀ ਹੈ, ਕੋਈ ਚੱਜ ਦੀ ਗੱਲ ਕਰ ਲਿਆ
ਖਾਣੀਆਂ ਹੀ ਐ।
ਸ਼ਰਮ ਤਾਂ ਹੈ ਨੀ ਗੀ ਕੋਈ, ਜਮਾਈ ਦੀ
ਕਰ।
ਵੇ ਭਾਈ, ਤੈਨੂੰ ਮੈਂ ਕੁਛ ਨਹੀਂ ਕਹਿੰਦੀ, ਉਹ ਬੋਲਦੀ ਐ ਨਾ, ਮੈਂ ਉਹਨੂੰ ਕਹਿੰਦੀ ਹੈਗੀ।
ਨੀ ਸ਼ਰਮ।
ਤੁਹਾਡੇ ਨਾਲ ਮੇਰੀ ਕੋਈ ਗੱਲ ਨਹੀਂ।
ਜਮਾਈਆਂ ਭਾਈਆਂ ਦੀ ਸੌ ਸ਼ਰਮ ਮੰਨਦੇ ਹੁੰਦੇ ਨੇ ਸੱਸਾਂ।
ਤੈਨੂੰ ਤਾਂ ਬਾਹਲੀ ਸ਼ਰਮ ਐ, ਤੈਨੂੰ ਤਾਂ ਮਾਂ ਦੀ ਬਾਹਲੀ ਸ਼ਰਮ ਐ।
ਹਾਂ, ਮੈਨੂੰ ਤਾਂ ਜੇ ਸ਼ਰਮ ਹੈਗੀ ਆ ਤਾਂ ਹੀ ਬੈਠੀ ਆ।
ਮੈਂ ਤੈਨੂੰ ਇੱਕ ਵਾਰੀ ਲੈ ਆਈ ਸੀ, ਤੂੰ ਦੁਬਾਰੇ ਭੱਜ ਗਈ। ਤੈਨੂੰ ਮੈਂ ਕਹਿਤਾ ਵੀ ਉੱਠ ਜਾ, ਤੈਨੂੰ ਬਸ ਕਰਤੀ ਤੈਨੂੰ।
ਨਾ ਭੱਜਣ ਨੂੰ ਹੈ ਕਿਤੇ ਉਹ ਉਹ ਨਿਕਲੀ ਸੀ, ਵਿਆਹੀ ਸੀ।
ਨਾ ਨਾ ਨਾ, ਇਹਦਾ ਰੱਸਾ ਲਾਤਾ ਮੈਂ। ਮੇਰੀ ਉਹ ਧੀ ਹੈਗੀ ਆ ਨਾ, ਉਹ ਮੇਰਾ ਰੱਖਦੀ ਐ।
ਤੂੰ ਕੌਣ ਆ ਰੱਸੇ ਲਾਹੁਣ ਵਾਲੀ? ਮੈਂ ਤਾਂ ਆਪੇ ਲਾਤਾ ਤੇਰਾ ਰੱਸਾ।
ਮੇਰਾ ਰੱਸਾ ਤੂੰ ਕੀ ਲਾਉਣ ਜੋਗੀ ਐ?
ਹਾਂ, ਤੂੰ ਕੌਣ ਆ ਮੇਰੇ ਰੱਸੇ ਲਾਹੁਣ ਵਾਲੀ?
ਮੈਂ ਲਾਹਿਆ ਤੇਰਾ। ਹਾਂ, ਮੈਂ ਲਾਹਿਆ ਤੇਰਾ।
ਤੂੰ ਲਾਹੇਂਗੀ ਸਾਡਾ ਰੱਸਾ।
ਕਿਵੇਂ ਬਰਾਬਰੀ ਕਰਦੀ ਆ ਮਾਂ ਦੀ, ਕਿਵੇਂ ਜੀਭ ਹਿਲਾਉਂਦੀ ਆ। ਤੇਰੀ ਜੀਭ ਵੱਢ ਦੂੰ।
ਹੁਣ ਤੱਕ ਤਾਂ ਮੈਂ ਚੁੱਪ ਤੀ ਮਾਂ, ਹੁਣ ਤੱਕ ਤਾਂ ਮੈਂ ਚੁੱਪ ਤੀ, ਹੁਣ ਮੈਂ ਬੋਲੂੰਗੀ।
ਤੂੰ ਤੂੰ ਬੇਸ਼ਰਮ ਐ, ਮੇਰੇ ਘਰੇ ਬੈਠੀ ਐ, ਵਗ ਜਾ। ਤੂੰ ਬੇਸ਼ਰਮ ਐ ਜਿਹੜੀ ਮੇਰੇ ਕੋਲੇ ਬੈਠੀ ਐ।
ਆਪਦਾ ਆਪਦਾ ਹੱਕ ਲੈ ਕੇ ਜਾਊਂ, ਆਪਦਾ ਹੱਕ ਲੈ ਕੇ ਜਾਊਂ, ਜਮਾ ਨਹੀਂ ਜਾਂਦੀ।
ਹਾਂ, ਤੇਰਾ ਹੱਕ ਤਾਂ ਕੱਢਤਾ ਮੈਂ ਤਾਂ, ਮੈਂ ਤਾਂ ਤੈਨੂੰ ਬੇਦਾਵੇ ਕਰਤਾ।
ਆਏ ਕਿਵੇਂ ਕਰਤਾ ਬੇਦਾਵੇ?
ਕੁਛ ਨਹੀਂ ਤੇਰੇ। ਨਾ ਨਾ ਨਾ, ਮੈਂ ਤਾਂ ਕਰਿਆ ਹੀ,
ਲੋਕ ਤਾਂ ਨਹੀਂ ਕਰਦੇ
ਨਾ ਹੋਰ ਸੁਣ ਲਾ, ਹੋਰ ਸੁਣ ਲਾ, ਹੋਰ
ਮੈਂ ਤਾਂ
ਬੇਦਾਵਾ, ਕਰੀ ਜਾਣ ਦੇ, ਭੌਂਕੀ
ਬਈਆ
ਮੈਂ ਤਾਂ ਕਰਿਆ ਹੀ ਇਹਨੂੰ ਬੇਦਾਵੇ।
ਜਾਣ ਦੇ।
ਕਿਉਂ ਗਈ ਸੀ ਘਰੋਂ? ਤੈਨੂੰ ਬੇਦਾਵੇ ਕਰਨ ਗਈ ਸੀ, ਮੈਨੂੰ ਪਤਾ ਸੀ ਤੇਰੀ ਕਰਤੂਤ ਦਾ।
ਬੇਦਾਵੇ ਕਰਨ ਗਈ ਸੀ ਤੂੰ।
ਜੋ ਤੂੰ ਬਾਗੀ ਮੈਂ ਕਰਿਆ ਹੀ। ਮੇਰੀ ਉਹ ਧੀ ਹੈਗੀ ਅੱਗੇ ਵੱਡੀ, ਬਸ ਉਹਨੂੰ ਦੇਉ ਕੱਲੀ ਨੂੰ,
ਤੂੰ ਮਰੀ ਕਿਉਂ ਨਾ ਫਿਰ ਕਿਤੇ, ਮਰੀ
ਤੈਨੂੰ
ਕੱਲੀ ਨੂੰ ਉਸੇ
ਕਿਉਂ ਨਾ?
ਪੁੱਛਿਆ ਨਹੀਂ ਕਿਸੇ ਨੇ,
ਨੂੰ ਦੇਉ, ਕੱਲੀ ਨੂੰ ਦੇਉਂਗੀ ਉਹਨੂੰ, ਜਿੰਨਾ ਮਰਜ਼ੀ ਜ਼ੋਰ ਲਾ। ਹੁਣ ਤਾਂ ਮੈਂ ਕਰਤੀ ਤੈਨੂੰ ਬੇਦਾਵੇ।
ਤੈਨੂੰ ਪੁੱਛਿਆ ਨਹੀਂ ਉੱਥੇ ਕਿਸੇ ਨੇ, ਉੱਥੋਂ ਵੀ ਧੱਕੇ ਮਾਰ ਕੇ ਕੱਢਤੀ।
ਮੈਨੂੰ ਮੈਂ ਕਿੱਥੇ ਗਈ ਸੀ?
ਹਾਂ,
ਮੈਂ ਤਾਂ ਇਹਨੂੰ ਬੇਦਾਵੇ ਕਰਨ ਗਈ ਸੀਗੀ।
ਕਿਉਂ
ਆਹ ਗਈ ਸੀ
ਹਾਂ,
ਮਾਰੀ ਜਾਂਦੀ ਆ ਭਕਾਈ? ਕਦੇ
ਬੇਦਾਵੇ ਕਰਨ।
ਹੋਰ ਮੈਂ ਲੈ ਕੇ ਗਈਆਂ ਉਹਦੇ ਭਤੀਜੇ ਭਤੂਜਿਆਂ ਨੂੰ ਨਾਲ।
ਕੁਛ ਕਹਿ ਦਿੰਦੀ ਆ, ਕਦੇ ਕੁਛ ਕਹਿ ਦਿੰਦੀ ਆ। ਹੂੰ, ਇੱਕ ਜ਼ਬਾਨ ਤੇ ਖੜ ਜਿਆ ਕਰ।
ਹਾਂ, ਮੈਂ ਤਾਂ ਕਹਿਤਾ ਸੀ, ਉਹ ਕਹਿੰਦੇ ਉਦੋਂ ਦੀ ਕਰ ਦਿੰਦੀ ਤੂੰ। ਮੈਂ ਕਿਹਾ ਹੁਣ ਕਰਤੀ, ਉਦੋਂ ਦੀ ਮੇਰੇ ਕੰਟਰੋਲ 'ਚ।
ਫਿਰ ਵਧੀਆ ਸਾਡਾ ਘਰ ਉੱਧਰ ਹੀ ਬਸ ਜਾਂਦਾ ਜੀ। ਹਾਂ, ਪਹਿਲਾਂ ਸੋਚਿਆ ਹੁੰਦਾ ਤੇਰੇ ਭਤੀਜਿਆਂ ਨੇ।
ਲੈ ਜਾ, ਮੈਂ ਤਾਂ ਕਹਿੰਦੀ ਇੱਥੋਂ ਇਹਨੂੰ ਕੱਖ ਨਹੀਂ ਮਿਲਣਾ, ਲੈ ਜਾ ਇਹਨੂੰ।
ਅਸੀਂ ਇੱਥੋਂ ਕੀ ਕਰਾਉਣਾ, ਸਾਡੇ ਕੋਲੇ ਬਥੇਰਾ ਕੁਛ ਰੱਬ ਦਿੱਤਾ ਹੋਇਆ।
ਹਾਂ, ਵਗ ਜਾ, ਮੈਂ ਤਾਂ ਕਰਤੀ। ਤੈਨੂੰ ਇੱਕ ਓਰਾ ਨਹੀਂ ਮਿਲਦਾ, ਤੈਨੂੰ ਹੁਣ ਕੀ ਮਿਲੂਗਾ?
ਕਿਉਂ ਨਹੀਂ ਕਰਾਉਣਾ? ਆਪਦਾ ਹੱਕ ਲੈ ਕੇ ਜਾਵਾਂਗੇ।
ਬਸ ਹੱਕ ਮੈਂ ਕੁੜੀ ਦੇ ਨਾਲ ਲਵਾਤੀ, ਵਸੀਅਤ ਕਰਾਤੀ ਉਹਦੇ ਨਾਲ।
ਆ ਕੁੜੀ ਦੇ ਨਾਲ ਲਵਾਤੀ, ਕੁੜੀ ਵੀ ਕਿੰਨਾ ਕੁ ਚਿਰ ਛਾਲਾਂ ਮਾਰੂਗੀ।
ਬਸ ਉਹਦੇ ਨਾਂ ਵਸੀਅਤ ਕਰਾਤੀ, ਜਿੱਦੇ ਮੈਂ ਮਰ ਗਈ ਉਹਦੇ ਨਾਂ ਚੜ ਜੂ, ਤੈਨੂੰ ਕੱਖ ਨਹੀਂ ਮਿਲਦੇ।
ਜਿੱਦੇ ਮਰ ਗਈ, ਜਿੱਦੇ ਮਰ ਗਈ ਫੇਰ ਕਿਹੜਾ ਕੁੜੀ ਉੱਥੇ ਵੜੂਗੀ ਨਹੀਂ।
ਕਿੱਥੇ ਉਹਨੂੰ ਲੋੜ ਹੀ ਨਹੀਂ ਵੜਨ ਦੀ, ਬਥੇਰੀ ਜ਼ਮੀਨ ਹੈਗੀ, ਘਰ ਹੈ।
ਤੂੰ ਹੁਣ ਤਾਂ ਉਰੇ ਰੱਖਦੀ ਆ ਉਹਨੂੰ। ਹਾਂ, ਜ਼ਮੀਨ ਦਾ ਕੱਲੇ ਜ਼ਮੀਨ ਦੇ ਸਿਰ ਤੇ ਨਹੀਂ ਰਿਹਾ ਜਾਂਦਾ ਹੈਗਾ।
ਹਾਂ, ਉਹ ਉਹ ਨਾ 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 ਨਾ, ਉਹ ਤਾਂ ਵੜਦੀ ਨਹੀਂ, ਉਹ ਤਾਂ ਮੇਰੇ ਕੋਲ ਹੀ ਰਹੂਗੀ।
ਆਹ ਪੜਦੀ ਨਹੀਂ ਉਹ, ਹੁਣ ਤਾਂ ਉਹ ਮਾਰਦੀ ਆ ਗੱਲਾਂ।
ਉਹ ਸਿਆਣੀ ਹੈਗੀ, ਉਹ ਸੋਚਦੀ ਹੈ ਮੇਰੇ ਬੰਨੀ।
ਆਹ ਸੋਚਦੀ ਆ ਤੇਰਾ।
ਹਾਂ, ਤੂੰ ਸਾਰੇ ਪਾਸੇ ਹੱਥ ਵਢਾ ਲੈ, ਨਾ ਤੈਨੂੰ ਇੱਥੋਂ ਮਿਲਣਾ ਨਾ ਉੱਥੋਂ ਮਿਲਣਾ।
ਕਿਉਂ ਕਿਉਂ ਨਹੀਂ ਮਿਲੂਗਾ?
ਕਿਉਂ ਉੱਥੋਂ ਕਿਉਂ ਨਹੀਂ ਮਿਲਣਾ?
ਹਾਂ,
ਉੱਥੇ ਹੈਗਾ ਮੈਂ ਸਾਰਾ ਕੁਛ ਆ।
ਸਾਰਾ ਕੁਛ ਆ ਮੇਰਾ।
ਉੱਥੇ ਵੀ ਹਿੱਸਾ ਲਊਗੀ, ਬਰੋਬਰ ਲੈਣਗੀਆਂ ਹਿੱਸਾ ਉੱਥੋਂ
ਹਿੱਸਾ ਕਿਉਂ ਲਊਂਗੀ?
ਜਦੋਂ ਮੇਰਾ ਭਾਈ ਹੈਗਾ ਮੇਰੇ ਨਾਲ, ਅਸੀਂ ਜੋ ਮਰਜ਼ੀ ਕੁਛ ਕਰੀਏ, ਚਾਹੇ ਮੈਂ ਸਾਰੀ ਉਹਨੂੰ ਜ਼ਮੀਨ ਸਮਾਦਾ, ਚਾਹੇ ਉਹ ਮੈਨੂੰ ਸਮਾ ਦੇ।
ਵੀ। ਫਿਰ ਬਾਗ ਜੋ, ਬਾਗ ਜੋ, ਇੱਥੇ ਕੀ ਕਰਦੇ ਹੋ? ਇੱਥੇ ਕੀ ਟਿੰਡੀਆਂ ਲੈਂਦੇ ਹੋ?
ਜਾਂਦੇ ਨਹੀਂ ਅਸੀਂ ਤਾਂ।
ਉੱਥੇ ਤਾਂ ਇੱਥੇ ਤੁਹਾਡਾ ਕੰਮ ਵੀ ਕੀ ਆ?
ਨਾ ਤੂੰ ਉਰੇ ਕੀ ਕਰਨ ਆਈ ਆ? ਸਾਡੇ ਤੇ ਲੜਾਈ ਕਰਨ ਆਈ ਆ?
ਤੁਸੀਂ ਇੱਥੇ ਕਿਉਂ ਬੈਠੇ? ਕੌਣ ਬਹਿੰਦਾ ਹੁੰਦਾ ਸਹੁਰਿਆਂ ਦੇ ਘਰੇ? ਤੁਸੀਂ ਕਿਉਂ ਬੈਠੇ ਇੱਥੇ?
ਫਿਰ ਫਿਰ ਅਸੀਂ ਤਾਂ ਆਪਦਾ ਅੱਡ ਬੈਠੇ ਹਾਂ, ਤੈਨੂੰ ਤਾਂ ਬੁਲਾਇਆ ਨਹੀਂ ਸੀ।
ਅੱਡ ਕਿੱਥੇ ਬੈਠੇ ਹੋ? ਮੇਰੇ ਘਰੇ ਬੈਠੇ ਹੋ।
ਇੱਥੇ ਹੀ ਖਾਂਦੇ ਹੋ, ਇੱਥੇ ਹੀ ਪੀਂਦੇ ਹੋ, ਮੇਰੇ ਘਰੇ ਬੈਠੇ ਬੇਸ਼ਰਮ ਹੋ ਕੇ।
ਨਾ ਤੂੰ ਘਰ ਕਿੱਥੋਂ ਲਿਆਈ ਤੀ? ਚੱਲ ਛੱਡ ਪਰਾਂ, ਤੂੰ ਘਰ ਕਿੱਥੋਂ ਲਿਆਈ ਤੀ? ਮੇਰੇ ਪਿਓ ਦਾ ਘਰ ਆ।
ਤੂੰ ਪਿਓ ਦੀ ਢੇਕੀ ਲੱਗਦੀ ਆ, ਪਿਓ ਦੇ ਮੈਂ ਵਿਆਹੀ ਸੀ ਤਾਂ ਘਰ ਬਣਿਆਗਾ।
ਹਾਂ,
ਤੇ ਫਿਰ ਇਹ ਵੀ ਤਾਂ ਮੇਰੇ ਵਿਆਹੀ ਆ
ਪਿਓ ਦਾ ਘਰ
ਹਾਂ, ਮੈਂ
ਫਿਰ।
ਤਾਂ ਬਣਿਆ।
ਤਾਂ ਕੱਢਤੀਆਂ, ਮੈਂ ਪੇਕੇ ਤੋਂ ਲਿਆਈ ਨਹੀਂ, ਨਾ ਮੈਂ ਦੇਵਾਂ, ਨਾ ਮੈਂ ਪੇਕੇ ਤੋਂ ਲਿਆਂਦਾ, ਨਾ ਮੈਂ ਦੇਵਾਂ।
ਦੇ ਮਾਂ, ਤੂੰ ਵੱਡੀ ਘਰੋਂ ਹੋਈ।
ਵਗ ਜਾ ਬਸ, ਇਹਨੂੰ ਤਾਂ ਕੁਛ ਨਹੀਂ ਮਿਲਦਾ, ਇਹ ਤਾਂ ਉਹੀ ਤੁਰੀ ਫਿਰਦੀ ਹੈਗੀ ਹੁਣ ਡੱਕ ਡੋਲੇ ਖਾਂਦੀ।
ਨਾ ਤੂੰ ਸਾਡੇ ਚ ਲੜਾਈ ਚ ਆਈ ਆ?
ਤੂੰ ਤਾਂ ਕੰਧਾਂ ਨਾਲ ਉਹੀ ਵੱਜਦੀ ਫਿਰਦੀ ਐ।
ਤੈਨੂੰ ਤੈਨੂੰ ਬੁਲਾਈ ਨਹੀਂ ਸੀ ਬੱਲੀ ਗੱਲ ਤਾਂ।
ਨਾ ਤੂੰ ਸਾਡੀ ਲੜਾਈ ਚ ਆਈ ਆ?
ਤੈਨੂੰ ਮੈਂ ਤਾਂ ਹਾਂ ਬੈਠੀ ਆ ਬਰੋਬਰ, ਬਾਹਲੀ ਸੋਹਣੀ ਲੱਗਦੀ ਐ।
ਫੇਰ ਬੈਠੂੰਗੀ, ਬਗਾਨੇ ਨਾਲ ਬੈਠੀ ਆ।
ਨਹੀਂ, ਬਹੁਤ ਸੋਹਣੀ ਲੱਗਦੀ। ਨਹੀਂ, ਤੂੰ ਆਪਦੇ ਸਹੁਰੇ ਵਗ ਜਾ, ਉੱਥੇ ਤੈਨੂੰ ਸਭ ਕੁਝ ਮਿਲੂ, ਇੱਥੋਂ ਤਾਂ ਮੈਂ ਕਰਤੀ ਬੇਦਾਵੇ। ਤੈਨੂੰ ਆਏ ਆ ਨਾ ਵੀ ਮੈਂ ਮੁੰਡਾ ਜੰਮੂਗੀ, ਤੂੰ ਜੰਮ ਕੇ ਦਿਖਾਈ, ਮਾਰ ਮਾਰ ਸੋਟੀਆਂ ਨਾ ਢੱਡ ਚੋਂ ਤੇ ਪੀਕ ਪਾ ਦੂੰਗੀ। ਬਣੀ ਫਿਰਦੀਆਂ ਕਿਤੇ। ਮੇਰੀ ਗੱਲ ਸੁਣ,
ਬਾਲਾ ਬੋਲੀ ਜਾਂਦੀ ਐ ਤੂੰ, ਐਂ ਕਿਵੇਂ ਜਵਾਕ ਦੇ ਮਾਰੇਂਗੀ?
ਮੈਂ ਜਿਵੇਂ ਮੇਰਾ ਜੀ ਕਰੇ, ਜਿਵੇਂ ਮੇਰਾ ਜੀ ਕਰਿਆ ਉਵੇਂ ਕਰੂ।
ਹਾਂ, ਬਹੁਤ ਅਕਲ ਨਾ ਤੈਨੂੰ।
ਮੇਰੇ ਘਰੇ ਬੈਠੀ ਹੋ, ਵਗ ਜਾਓ ਫਿਰ ਮੇਰੇ ਘਰੇ। ਮੇਰੇ ਘਰੇ ਕੀ ਕਰਦੇ ਹੋ? ਲੈ ਕੇ ਵਗ ਜਾ ਇਹਨੂੰ।
ਨਾ ਮਾਂ, ਪਹਿਲਾਂ ਤਾਂ ਤੂੰ ਦੇਖ ਦੋ ਧੀਆਂ ਦਾ ਮੂੰਹ ਦੇਖਿਆ ਆਪਦੀਆਂ ਦਾ, ਫੇਰ ਤੂੰ ਦੋ ਦੋ ਧੀਆਂ ਦਾ ਦੇਖਿਆ।
ਹੂੰ ਹਾਂ,
ਤੂੰ ਆਪਦੇ ਦੋਤੇ ਦੀ ਸੁੱਖ ਨਹੀਂ ਭਾਲਦੀ ਹੈ?
ਨਾ ਮੈਂ ਤਾਂ ਨਹੀਂ ਭਾਲਦੀ।
ਤੂੰ ਇਹ ਨਹੀਂ ਚਾਹੁੰਦੀ ਹੈਗੀ ਵੀ ਸਾਡੇ ਘਰੇ ਖੁਸ਼ੀ ਆਵੇ ਕੋਈ?
ਮੈਨੂੰ ਤਾਂ ਮੁੰਡਾ ਚਾਹੀਦਾ ਨਹੀਂ, ਮੈਨੂੰ ਤਾਂ ਕੁੜੀ ਠੀਕ ਹੈ, ਪਰ ਮੁੰਡਾ ਨਹੀਂ ਚਾਹੀਦਾ। ਪਰ ਤੇਰੇ ਕੁੜੀ ਵੀ ਨਹੀਂ ਹੋਣ ਦਿੰਦੀ, ਇਹ ਸੋਚ ਲੈ।
ਤੂੰ ਫਿਰ ਹੱਥ ਹੀ ਲਾ ਦੀ, ਮੈਂ ਲਿਹਾਜ਼ ਨਹੀਂ ਦੇ ਕਰਨੀ ਫਿਰ ਆਹ ਵੀ।
ਕੀ ਕਰੇਗਾ?
ਹਾਂ ਤੂੰ ਕਰਨਾ ਨਾਲ
ਕੀ ਕਰੇਗਾ? ਬੋਲ, ਕੀ ਕਰੇਗਾ?
ਵਗ ਜਾ, ਤੂੰ ਵਗ ਜਾ।
ਮੈਨੂੰ ਧਮਕੀ ਜਾਂ ਮੇਰੇ ਘਰੇ ਰਹਿ ਕੇ? ਤੁਸੀਂ ਵਗ ਜਾਓ, ਚੁੱਪ ਕਰਕੇ ਡੰਡੀ ਰਗੜੋ ਇੱਥੋਂ। ਸੁਣ ਗਿਆ? ਆਇਆ ਵੱਡੇ ਮੈਨੂੰ ਮੱਤਾ ਦੇਣ ਵਾਲੀ।
ਤੈਨੂੰ ਮੈਂ ਕਿਹਾ ਸੀ ਨਾ ਨਿਕਲ ਚੱਲ, ਕਿਉਂ ਜਲੂਸ ਕਢਵਾਉਣੀ ਐ?
ਕਿਧਰੇ ਨਹੀਂ ਜਲੂਸ ਕੱਢਦੀ
ਤੇ ਆ ਕੀ ਕਹਿੰਦੀ ਐ, ਜੇ ਕੋਈ ਇਹਨੂੰ ਸੱਟ ਪੇਟ ਮਾਰੀ ਫੇਰ? ਇਹਦਾ ਕੀ ਪਤਾ ਬੁੜੀ ਦਾ ਕਮਲੀ ਤਾਂ ਕਹੀ ਦੇਣਾ ਵੀ ਕਮਲੀ ਸੀ ਵੀ ਬੁੜੀ ਦਿਮਾਗ ਹੱਲ ਗਿਆ।
ਐ ਕਿ ਕਿਧਰੇ ਨਹੀਂ ਮਾਰਦੀ ਸੱਟ ਪੇਟ ਆ, ਕਿਵੇਂ ਹੱਥ ਲਾ ਦੂਗੀ?
ਮਾਰਦੀ ਕਹਿ ਤਾਂ ਗਈ ਹੋਰ, ਜਿਹਦਾ ਮਨ ਚ ਸੋਚਦਾ ਫਿਰਦੀ ਇਹ।
ਕਰੀ ਜਾਣ ਦੇ ਜਿਹੜਾ ਕੁਛ ਕਰਦੀ ਆ, ਬੋਲੀ ਜਾਣ ਦੇ। ਆਪਣੇ ਸਿਰ ਤੇ ਹੈਗਾ ਕੋਈ ਅਸਰ ਇਹਦਾ?
ਅਸਰ ਦਾ ਪਤਾ ਵੀ ਨੀ ਨਾ, ਕੁਸਤੀ ਪੇ ਦੇ ਮਾਰੇ ਡਾਂਗ ਢਿੱਡ ਤੇ।
ਕੀ ਪਤਾ ਇਹੀ ਮਰ ਜੇ ਪਹਿਲਾਂ।
ਇਹ ਨਹੀਂ ਮਰਦੀ, ਇਹ ਦਿਲ ਚੋਂ ਕੱਢ ਦੇ ਵੀ ਇਹ ਮਰ ਜੂਗੀ। ਉਹੀ ਭੌਂਕੀ ਜਾਂਦੀ ਆ।
ਕਿੱਥੇ ਆ ਕੇ ਵਿੱਚ ਲੱਗ ਜਾਂਦੀ ਆ ਬੋਲਣ।
ਇਹ ਤਾਂ ਵੀ ਬੋਲੂ ਜਿੰਨਾ ਟਾਈਮ ਇੱਥੇ ਬੈਠੇ ਆ, ਜਿੰਨਾ ਟਾਈਮ ਇਹਦੀ ਅੱਖਾਂ ਮੂਹਰੇ ਉਹਨਾਂ ਟਾਈਮ ਇਹ ਬੋਲੂ, ਹਟਦੀ ਨਹੀਂ। ਹਾਂ, ਉਹ ਤਾਂ ਹੁਣ ਤੂੰ ਦੇਖ ਵੀ ਆਪਾਂ ਕੁੱਤੇ ਖਾਣੀ ਕਰਾਉਣੀ ਜਾਂ ਨਹੀਂ ਕਰਾਉਣੀ। ਜਾਂ ਵਗ ਜਾ ਜੇ ਨਹੀਂ ਬੈਠਣਾ ਇੱਥੇ, ਨਹੀਂ ਚੰਗਾ ਲੱਗਦਾ ਵੀ ਉਹ ਬੋਲੂਗੀ, ਜਾਂ ਵਗ ਜਾ ਉੱਠ ਕੇ।
ਕਿਉਂ ਵਗ ਜਾ ਉੱਠ ਕੇ? ਬੈਠੂੰਗੀ ਇੱਥੇ ਮੈਂ ਤਾਂ, ਮਰੀ ਜਾਣ ਦੇ ਭਕਾਈ, ਉਹਦੇ ਕੀ ਆ, ਭੌਂਕ ਕੇ ਹਟ ਜਾਂਦੀ ਆਪੇ।
ਉਹ ਤੂੰ ਐਂ ਕਾਹਤੋਂ ਮੂੰਹ ਲਮਕਾਇਆ ਹੈ? ਹੁਣ ਦੱਸ ਤਾਂ ਜੇ ਜੇ ਕੋਈ ਗੱਲ ਹੈਗੀ ਮਨ ਚ ਹੈ।
ਮੈਂ ਨਹੀਂ ਇੱਥੇ ਰਹਿੰਦਾ ਯਾਰ, ਤੈਨੂੰ ਦੱਸਤਾ, ਜੇ ਤੂੰ ਰਹਿਣਾ ਰਹਿ ਪਾ ਭਰਾਵਾ, ਤੂੰ ਵੀ ਉਹੋ ਜਿਹਾ ਹੋਇਆ ਪਿਆ। ਠੀਕ ਹੈ, ਤੇਰੇ ਤਾਂ ਵੀ ਦੋ ਕੁੜੀਆਂ ਹੈਗੀਆਂ ਨੇ, ਤੂੰ ਤਾਂ ਨਹੀਂ ਇੱਥੋਂ ਜਾਂਦਾ।
ਕਹਿੰਦਾ ਕੁੜੀਆਂ ਹੈਗੀਆਂ ਨੇ, ਫਿਰ ਮੈਂ ਤਾਂ ਸਣੇ ਕੁੜੀਆਂ ਨੂੰ ਕਹੀ ਜਾਂਦਾ ਵੀ ਭਾਈ ਚਲੋ ਹੁਣ ਕੁੜੀਆਂ ਮੰਨਦੀਆਂ ਨਹੀਂ। ਉਹ ਰੋਜ਼ ਰੋਜ਼ ਉਹੀ ਕੀ ਆ, ਮੈਨੂੰ ਆਇਆ ਵੀ ਇਹ ਬੇਸ਼ਰਮ ਹੋ ਕੇ ਜਦੋਂ ਆਪਾਂ ਇੱਥੇ ਬੈਠੇ ਰਹੇ ਵੀ ਇਹ ਤੋਰ ਦਊਗੀ ਹੈਂ, ਮੈਂ ਇਹ ਮਨ ਚ ਸੋਚੀ ਬੈਠਾਂਗਾ ਹੈਂ।
ਤੂੰ ਬਾਈ ਗੱਲ ਨਹੀਂ ਸਮਝਦੇ। ਬੁੜੀ ਜੀ ਨਾ, ਮੈਂ ਬੈਠਾ ਸੀ ਆਪਦੇ ਲਈ ਕੋਲੇ, ਮੈਂ ਇੱਥੇ ਆ ਕੇ ਬੋਲਦੀ ਹੈ ਕਿ ਹਾਂ ਹਾਂ ਮੈਂ ਜਵਾਕ ਦੇ ਅੱਗੇ ਡਾਂਗ ਮਾਰ ਕੇ ਮਾਰ ਦੂੰ ਵਿੱਚ ਹੀ ਢਿੱਡ 'ਚ। ਇਹਦਾ ਕੀ ਪਤਾ ਸੁੱਤੀ ਪਈ ਦੇ ਵੀ ਮਾਰੇ ਢਿੱਡ ਤੇ ਡਾਂਗ।
ਹੈ ਦੇਖ ਪਤਾ ਹੈ ਇੰਨੀ ਗੱਲ ਕਹਾ ਕਿ ਮੇਰੇ ਲਈ ਮੈਂ ਹੁੰਦਾ ਤੂੰ ਡਾਂਗ ਫੜ ਕੇ ਸਿਰ ਚ ਮਾਰਦਾ ਕਾ ਬੁੜੀ ਜੀ ਦੇ।
ਉਹ ਕੀ ਮਾਰਦਾ ਆ, ਜਿਹੜੀ ਨਾਲ ਲੱਗੀਆਂ ਪਿੱਪਲ ਇਹ ਫਿਰ ਰੋਂਦੀਆਂ ਨੇ, ਜੀ ਦਾ ਬਥੇਰਾ ਕਰਦਾ ਸੀ ਸਿਰ 'ਚ ਮਾਰਾਂ ਡਾਂਗ।
ਤੂੰ ਮਾਰ ਦੇਂਗੀ ਸਿਰੇ ਸਿਰ ਚੜੀ ਜਾਂਦੀ ਐ ਯਾਰ, ਉਹੀ ਗੱਲ ਐ। ਫਿਰ ਮੈਂ ਕਹਿਣਾ ਕਾਹਨੂੰ ਕਾਹਨੂੰ ਮੈਂ ਹੁਣ ਦੇ ਦੂੰ ਤੇਲ ਇਹਨੂੰ।
ਮੈਂ ਨਾਲੇ ਨਾਲੇ ਮੈਂ ਕਿਹਾ ਸੀ ਵੀ ਐਂ ਕਰਕੇ ਵੀ ਆਪਾਂ ਵਗ ਚੱਲਦੇ ਆ, ਮੈਨੂੰ ਇਹ ਤੇ ਯਕੀਨ ਨਹੀਂਗਾ।
ਹਾਂ
ਮੇਰੇ ਵਾਲੀ ਕਹਿੰਦੀ ਨਹੀਂ, ਕਹਿੰਦੀ ਤੂੰ ਵੀ ਬੋਲਦੀ ਕੋਈ ਤਵਾਰੀ ਨਹੀਂ।
ਹੈਂ।
ਮੈਂ ਕਿਹਾ ਇਹਦੀ ਮਾਰੇ ਢਿੱਡ ਤੇ ਡਾਂਗ।
ਸਾਨੂੰ ਜਿਹੇ ਲੱਖ ਕਹੀ ਜਾਂਦੀ ਆ, ਉਹੀ ਗੱਲ ਐ, ਕੋਈ ਜਵਾਕ ਨੂੰ ਨਾ ਉਹ ਕਰਦੀ ਕਹਿੰਦੇ ਫਿਰ ਆਪਦੇ ਆਪ ਨੂੰ ਸੋਚ ਲਈ। ਹਾਂ, ਜਿਉਂਦੀ ਨੂੰ ਅੱਗ ਲਾ ਦੂੰ।
ਮੈਂ ਤਾਂ ਨਹੀਂ ਭਰਾਵਾ ਇੱਥੇ ਰਹਿੰਦਾ, ਮੈਨੂੰ ਤਾਂ ਐਵੇਂ ਲੱਗਦਾ ਵੀ ਕਿਰੇ ਇੱਥੋਂ ਨਿਕਲ ਜਾ, ਇਹਦੀ ਕੋਈ ਤਵਾਰੀ ਨਹੀਂ ਗੀ।
ਹਾਂ, ਫਿਰ ਨਿਕਲ ਕੇ ਕੀ ਫਿਰ ਨਾਲ ਲੈ ਕੇ ਜਾਣੀ ਪਊ ਉਹ, ਮੈਂ ਤੈਨੂੰ ਦੱਸਾਂ ਗੱਲ, ਇਹਦੇ ਕੋਈ ਪਤਾ ਨਹੀਂ ਹੈਗਾ, ਫਿਰ ਉਹੀ ਗੱਲ ਆ।
ਇਹਦਾ ਫਿਰ ਲੈ ਜਾਊਂਗਾ। ਹਾਂ,
ਹਾਂ, ਫਿਰ ਇਹਨੂੰ ਨਾਲ ਲੈ ਕੇ ਜਾਣਾ ਕੋਈ ਨਾ। ਮੈਂ
ਤੂੰ ਮਾੜਾ ਜਿਹਾ ਆਪ ਦਿਲ ਨੂੰ ਵੀ ਕਹਿ ਦੇ ਪਈ, ਉਹਨੂੰ ਐਂ ਕਹਦੇ ਵੀ ਬੁੜੀ ਨੂੰ ਮਾੜਾ ਮੋਟਾ ਵੀ ਦੇਖ ਕੇ ਬੋਲੀਦਾ ਹੁੰਦਾ। ਇਹ ਕੀ ਇਹ ਕੀ ਗੱਲ ਕਰਨ ਵਾਲੀ ਹੋਈ ਵੀ ਹੈ ਕਿ ਮੈਂ ਜਵਾਕਾਂ ਨੂੰ ਵਿੱਚ ਹੀ ਮਾਰੂ ਢਿੱਡ 'ਚ।
ਨਾ ਮੈਂ ਕਰਦਾ ਖਬਰਦਾਰ ਹੁਣੇ। ਇਹ ਕੀ ਮਤਲਬ ਹੋਇਆ ਜਾਂ ਚੱਲ ਸਾਨੂੰ ਕਹੀ ਜਾਂਦੇ ਅਸੀਂ ਕਹਾਈ ਜਾਂਦੇ ਆ, ਮਸਾਂ ਦਾ ਕਹੀ ਜਵਾਕ ਦਾ ਮੂੰਹ ਦੇਖਾਂ ਮੇਰੇ ਯਾਰ, ਹੈ ਸਾਲਾਂ ਦੇ ਸਾਲ ਹੋ ਗਏ, ਅੱਖਾਂ ਪੱਕ ਗਈਆਂ।
ਸ਼ਰਮ ਤਾਂ ਹੈ ਹੀ ਨਹੀਂ ਗੀ। ਹੁਣ ਹੈ ਡਰਾਉਂਦੀ ਹੈਗੀ ਵੀ ਹੋਰ ਤਾਂ ਕੋਈ ਹੱਲ ਨਹੀਂ ਹੈਗਾ, ਉਹ ਤਾਂ ਜਾਂਦੇ ਨਹੀਂ ਵੀ ਹੈ ਡਰਾਉਣੀ ਆ।
ਹੈਂ, ਡਰਾ ਦੇਂਗੀ ਤੂੰ ਐ। ਕੋਈ ਨਾ ਮੈਂ ਜਾਣਾ ਫਿਰ, ਮੈਂ ਦੇਖ ਖੜੀ ਨਾ
ਚੱਲ ਕੋਈ ਨਾ, ਬਾਹਲਾ ਲੜੀ ਲੁੜੀ ਨਾ, ਐਵੇਂ ਕਿਤੇ ਆ ਕੇ ਤੂੰ ਕਲੇਸ਼ ਪਾਲੇ।
ਆ ਖੜੀ ਐ ਸ਼ੀਸ਼ੇ ਮੂਹਰੇ ਚੌੜੀ ਹੋਈ ਹੈ। ਮੈਂ ਕੀ ਸੁਣਦਾ ਉਹ ਕੀ ਕਹਿੰਦਾ ਕੁੱਕੜ ਹੈ?
ਨਾ ਕੀ ਹੋਇਆ?
ਉਹ ਤੇਰੀ ਮਾਂ ਤੇਰੀ ਆਖੇ ਢਿੱਡ ਚ ਮਾਰੂੰਗੇ ਐ ਸੋਟੀਆਂ ਫਲਾਣਾ ਤੇ ਮੇਰੀ ਗੱਲ ਸੁਣ ਲੈ, ਖਬਰਦਾਰ ਹੋ ਜਾ। ਉਹਨੂੰ ਕਹਦੇ ਅਸੀਂ ਆਪ ਤਾਂ ਕਹਾ ਲੀਆਂ ਹੈਂ, ਜਵਾਕ ਦਾ ਮਸਾਂ ਮੂੰਹ ਦੇਖਾਂਗੇ, ਕੋਈ ਗੱਲ ਐ ਇਹ?
ਫਿਰ ਤੁਸੀਂ ਉਰੋਂ ਲੰਘ ਜਾਓ, ਬੇਬੇ ਦਾ ਤਾਂ ਆਪੇ ਗੁੱਸਾ ਢਾਲਾ ਹੋ ਜਾਣਾ।
ਲੰਘ ਜਾਓ
ਘੱਟ ਤਾਂ ਤੁਸੀਂ ਨਹੀਂ ਹੈਗੇ ਜਿਹੜੇ ਉਰੇ ਬੈਠੇ ਹੋ।
ਬੇਬੇ ਦਾ ਗੁੱਸ ਹੈ ਉਰੇ ਬੈਠਾ ਜਾਂਦੀ ਨਹੀਂ, ਜਾਂਦੀ ਨਹੀਂ ਉਹ, ਅਸੀਂ ਤਾਂ ਕਿਹਾ ਤੀ
ਲੈ ਫਿਰ ਜੇ ਤੁਹਾਡੇ ਨਾਲ ਤਾਂ ਹੁਣ ਇੰਨਾ ਮਲਾਜ ਆਏ, ਲੈ ਜਾਓ ਉਹਨੂੰ, ਹੁਣ ਕਾਹਨੂੰ ਬਿਠਾਇਆ?
ਹੈਂ ਲੈ ਜਾਓ।
ਉਹੀ ਗੱਲ ਆ ਵੀ ਮ- ਮੇਰੇ ਵੀ ਛਿੱਤਰ ਮਰਾਉਣੇ ਨੇ, ਆਪ ਤਾਂ ਖਾਂਦੀ ਉਹ ਖਾਂਦੀ ਆ।
ਤੇਰੇ ਵੀ ਛੇਤਰ ਮਰਾਉਣੇ ਨੇ, ਤੇਰਾ ਤੁਹਾਡਾ ਢਿੱਡ ਪਾਲੀ ਜਾਂਦੀ ਆ, ਕਹੀ ਜਾਂਦੀ ਆ ਵਗ ਜਾਓ ਵਗ ਜਾਓ, ਤੇ ਇੱਥੋਂ ਨੀ ਕੁਛ ਬਣਨਾ, ਮੈਂ ਤੈਨੂੰ ਦੱਸਾਂ ਗੱਲ।
ਮੇਥੋਂ ਤਾਂ ਕੁਛ ਨਹੀਂ ਬਣੂਗਾ, ਮੇਰਾ ਤਾਂ ਕੋਈ ਗੱਲ ਨਹੀਂ, ਲੰਘ ਜਾਣਾ ਟਾਈਮ ਮਾਂ ਕੋਲ ਰਹਿ ਕੇ।
ਹਾਂ,
ਹੈਂ, ਮੈਨੂੰ ਬੋਲਣ ਦੀ ਕੋਈ ਲੋੜ ਨਹੀਂ, ਆਪਣੀ ਆਪ ਸਮਝੋ ਹੁਣ ਤੁਸੀਂ।
ਮਾਂ ਕੋਲੇ ਰਹਿ ਜਾਂਦਾ
ਮੇਰੀ ਤਾਂ ਤੁਹਾਡੇ ਜਦ ਤੱਕ ਤੁਸੀਂ
ਉਹ ਤਾਂ ਮੇਰੀ ਗੱਲ ਸੁਣ ਲੈ, ਮਾਂ ਨੂੰ ਕਹਿੰਦਾ ਮੇਰੀ ਮਾਂ ਨੂੰ ਕਿਉਂ ਬੋਲਦਾ, ਉਹ ਤਾਂ ਬੱਚਾ ਖੜਦੀ ਆ, ਕੀ ਗੱਲ ਆ ਬਈ?
ਬੋਲੂੰਗੀ ਮਾਂ ਨੂੰ ਤਾਂ ਮੈਂ ਉਹਨਾਂ ਦੀ ਕੋਈ ਗੱਲ ਕਹਾਉਂਦੀ ਹੈਗੀ।
ਹਾਂ ਬੋਲੂਗੀ ਮਸਾਂ ਦਾ ਉਹੀ ਗੱਲ ਆ ਭਈ, ਉਹੀ ਗੱਲ ਆ, ਕੁੜੀਆਂ ਦੇ ਪਹਿਲਾਂ ਭਾਈ ਵਾਰੀਆਂ ਨੇ।
ਫਿਰ ਵਗ ਜਾ ਜਾਂ ਲੈ ਜਾ, ਲੈ ਜਾ ਉਹਨੂੰ ਉੱਥੇ।
ਹੈਂ ਮੈਂ ਤਾਂ ਬਥੇਰਾ ਕਹੀ ਆ ਨਾ ਤੋਰੋ ਤਾਂ ਸਹੀ।
ਅਸੀਂ ਕੀ ਹੁਣ ਦੁਬਾਰਾ ਆਨੰਦ ਦੇ ਕੇ ਤੋਰਨੀ ਆ?
ਹਾਂ ਦੁਬਾਰਾ ਕੇ ਆਨੰਦ ਦੇ ਕੇ ਤੋਰਨੀ ਐ,
ਲੈ ਜਾ। ਹਾਂ, ਜਿਵੇਂ ਲੈ ਕੇ ਜਾ ਹੁੰਦੀ ਆ ਲੈ ਜਾਓ, ਬਥੇਰਾ ਮੇਲ ਆ। ਜਦ ਤੱਕ ਕੁੜੀਆਂ ਵੀ ਇੱਕ ਪਾਸੇ ਕਰ ਲੀਆਂ, ਆਪ ਵੀ ਹੋ ਗਏ, ਉਹਨੂੰ ਸਿਆਣੀ ਬਿਆਣੀ ਨੂੰ ਬਡਾਉਣਾ ਤਾਂ ਕੀ ਆ ਵੀ ਚੱਲ ਕੋਈ ਗੱਲ ਨਹੀਂ, ਗਲਤੀ ਹੋ ਗਈ, ਤੈਨੂੰ ਗਲਤ ਬੋਲ ਹੋ ਗਿਆ। ਉਲਟਾ ਉਹਨੂੰ ਪੁੱਠਾ ਬੋਲਦੇ ਹੋ, ਕੁੜੀਆਂ ਵੀ ਬੋਲਦੀਆਂ ਨੇ, ਤੂੰ ਵੀ ਬੋਲਦਾ।
ਬੋਲਾਂਗੇ ਨਹੀਂ ਯਾਰ ਫਿਰ ਆਪ ਕਿਹਨੂੰ ਸਿੱਧਾ ਬੋਲਦੀ ਆ ਉਹ।
ਹਾਂ ਚੱਲ ਬਸ ਭਾਈ, ਮੇਰੇ ਤੋਂ ਨਹੀਂ ਤੁਹਾਨੂੰ ਜਿੱਤ ਹੁੰਦਾ ਹੈਗਾ, ਜਿਹੜਾ ਕੁਛ ਕਰਨਾ ਕਰ ਲੋ ਭਾਈ, ਨਾ ਮੈਂ ਉਹਨੂੰ ਹਟਾ ਸਕਦੀ ਆ, ਮੇਰੀ ਮਾਂ ਦਾ ਤਾਂ ਸੁਭਾਅ ਹੀ ਚੱਲੂਗਾ, ਆਈਂ ਬੋਲੂਗੀ।
ਹੈਂ ਜਿੱਤ ਹੁੰਦਾ। ਹਾਂ ਤੂੰ ਆ ਪਵਾੜਿਆਂ ਦੀ ਜੜ ਸਾਰੀ ਤੂੰ।
ਠੀਕ ਆ ਫਿਰ ਮੈਂ ਹੈਗੀ ਆ ਪਵਾੜਿਆਂ ਦੀ ਜੜ, ਫਿਰ ਮੈਨੂੰ ਬੁਲਾਉਂਦਾ ਕਾਹਨੂੰ ਆ ਤੂੰ?
ਹਾਂ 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 ਫਿਰ ਮੈਂ ਦੇਖੂੰ ਜੇ ਕੋਈ ਉਹੀ ਗੱਲ ਆ ਭਈ ਉੱਚ ਨੀਚ ਹੋ ਗਈ ਕੋਈ ਜਵਾਕ ਨੂੰ।
ਆ ਜਾ ਦੇਖ ਲੈ, ਹੁਣੇ ਦੇਖ ਲੈ।
ਕੋਈ ਨਾ ਤੂੰ ਲਵਾ ਉਹਦੇ ਸੋਟੀ, ਫਿਰ ਮੈਂ ਦੇਖੂੰ ਜੇ ਕੋਈ ਉੱਚ ਨੀਚ ਹੋ ਗਈ।
ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਟਾਲਣਾ ਫਿਰ ਸੋਟੀ ਵੀ ਲੱਗੂਗੀ ਹੋਈ। ਕਰ ਲਈ ਕੀ ਕਰਨਾ?
ਤੂੰ ਆ ਜਾ ਨਾ।
ਮਾਰ ਕੇ ਦਿਖਾ, ਮਾਰ ਕੇ ਦਿਖਾ ਜਦੋਂ ਚੱਕ ਲੈਂਦਾ।
ਹਾਂ, ਮਾਰ ਕੇ ਦਿਖਾ, ਕਰਦੀ ਦੇ ਕੀ ਆ, ਸਿਰੇ ਸਿਰ ਚੜੀ ਜਾਂਦੀ ਆ।
ਹਾਂ, ਜਾ ਭੱਗ ਜਾ, ਜਾ ਭੱਗ ਜਾ, ਡਰਦੀ ਨਹੀਂ ਹੈਗੀ ਮੈਂ।
ਵਗ ਜਾ ਵਗ ਜਾ, ਇੱਥੇ ਬੈਠੋ। ਕਦੇ ਉਹੀ ਗੱਲ ਕਰਾਈਏ ਜਵਾਕ ਦੀ ਅਲਟਰਾਸਾਊਂਡ ਹੈ?
ਫਿਰ ਉਹਨੂੰ ਲੈ ਜਾ, ਮੈਂ ਤੈਨੂੰ ਕਹਿੰਦੀ ਤਾਂ ਹੈਗੀ ਆ ਵੀ ਆਪ ਲੈ ਜਾਓ।
ਲੈ ਜਾ
ਇੱਥੇ ਬੈਠੇ ਕੀ ਮੇਰੀ ਜਾਨ ਨੂੰ ਰੋਂਦੇ ਹੋ ਤੁਸੀਂ?
ਜਾਨ ਨੂੰ ਰੋਨਿਆ
ਹਾਂ, ਕਲੇਸ਼ ਤਾਂ ਤੁਸੀਂ ਵਧਾਇਆ ਹੋਇਆ ਉਰੇ ਬੈਠ ਕੇ।
ਤੇ ਤੈਂ ਕੋਈ ਕੁੜੀਆਂ ਦਾ ਨਹੀਂ ਕਰਨਾ ਮਾੜਾ ਮੋਟਾ, ਵਿਆਹੁਣ ਵਾਲੀਆਂ ਹੋਈਆਂ ਨੇ।
ਮੈਂ ਕਰ ਆਪੇ ਕਰ ਲੂੰ, ਮੈਂ ਕੁੜੀਆਂ ਦਾ ਆਪੇ ਕਰ ਲੂੰਗੀ।
ਹਾਂ, ਸੌ ਜਨਾਨੀਆਂ ਨੂੰ ਸੋਚ ਹੁੰਦੀ ਆ ਕੋਈ ਰੇ- ਬਿਸਤਰਾ ਦਾ, ਕੋਈ ਹੋਰ ਲੱਲੇ ਭੱਬੇ ਹੈ।
ਜਾ
ਸੋਚਦੀ ਬੈਠੀ ਆ ਮਾਂ ਦੀ ਕੁੱਛੜ ਚ ਬੜੀ।
ਜਾ ਭੱਗ ਜਾ, ਜਾ ਭੱਗ ਜਾ, ਕੁਛ ਕਰਾ ਕੇ ਨਾ ਬਹਿ ਜੀ ਹੁਣ ਤੂੰ।
ਹਾਂ, ਵਿਆਹ ਦੀ ਉਮਰ ਟੱਪੀ ਜਾਂਦੀ ਆ ਉਹਨਾਂ ਦੀ, ਜਮਾ ਸੋਚ ਹੀ ਨਹੀਂ ਹੈਗੀ ਇਹਨੂੰ।
ਕੋਈ ਗੱਲ ਨਹੀਂ, ਟੱਪ ਲੈਣ ਦੇ, ਆਪੇ ਪਿਆ ਦੂੰਗੀ। ਤੈਨੂੰ ਕੀ ਸੋਚ ਆ?
ਭਈ ਨਿਆਰ ਵਾਲੀ ਕਿੱਥੇ ਪੱਲੇ ਪਾਈ ਐ ਮੇਰੇ ਹੈ, ਸਾਰਾ ਬੋਝ ਮੇਰੇ ਸਿਰ ਤੇ ਐ, ਸੁਣਦੀ ਨਹੀਂ ਮਹਾ ਕਰਤੀ ਦੇ ਕੀ ਐ। ਚਲੋ ਬੇਟਾ ਚੱਲੀਏ, ਪਾਓ ਕੱਪੜੇ ਤੁਸੀਂ।
ਕੀ ਹੋ ਗਿਆ ਡੈਡੀ, ਉਹੀ ਲੜੀ ਜਾਂਦੇ ਹੋ?
ਕੀ ਹੋ ਗਿਆ ਡੈਡੀ ਹੁਣ?
ਹੋਇਆ ਕੀ ਨਹੀਂ ਭਾਈ, ਕਿੰਨੀ ਕੁ ਬੇਇੱਜ਼ਤੀ ਕਰਾਈ ਜਾਈਏ ਹੈ? ਕਦੇ ਉਹੀ ਗੱਲ ਆ, ਤੇਰੀ ਨਾਨੀ ਬੇਇੱਜ਼ਤੀ ਕਰ ਦਿੰਦੀ ਹੈ, ਕਦੇ ਤੇਰੀ ਮਾਂ ਭਾਈ।
ਇਹਨਾਂ ਨੂੰ ਤਾਂ ਅਕਲ ਨਹੀਂ ਹੈਗੀ। ਇਹਨਾਂ ਦੀ ਗੱਲਾਂ ਦਾ ਅਸਰ ਕਿਉਂ ਕਰਦੇ ਹੁੰਦੇ ਹੋ ਤੁਸੀਂ, ਜੇ ਤੁਹਾਨੂੰ ਪਤਾ ਹੈ ਵੀ ਇਹਨਾਂ ਨੂੰ ਬੋਲਣ ਦਾ ਨਹੀਂ ਪਤਾ ਹੈਗਾ?
ਫਿਰ ਸਾਰਾ ਦਿਨ ਭਾਈ ਕਿਵੇਂ ਕਹੀ ਜਾਈਏ, ਪਤਾ ਤਾਂ ਹੈਗਾ ਵੀ ਇਹਨਾਂ ਨੂੰ ਅਕਲ ਹੈ ਹੀ ਨਹੀਂ ਗੀ। ਫਿਰ ਹੁਣ ਉਹੀ ਗੱਲ ਹੈ, ਚਲੋ ਆਪਾਂ ਤਾਂ ਚੱਲੀਏ, ਪਿੰਡ ਚੱਲਦੇ ਆ,
ਕਿੱਥੇ ਚੱਲਾਂਗੇ ਡੈਡੀ ਹੁਣ?
ਫੇ ਘਰੇ ਚੱਲਾਂਗੇ ਆਪਣੇ ਕੁੜੀਏ।
ਕੀ ਹੋ, ਪਹਿਲਾਂ ਮੈਨੂੰ ਇਹ ਦੱਸੋ, ਇੱਕ ਮਿੰਟ,
ਚੱਲੀਏ ਮਾਸੀ?
ਕਿਉਂ ਚੱਲੀਏ ਉਹੀ?
ਇਹ ਮੈਨੂੰ ਇਹ ਦੱਸੋ ਵੀ ਪਿੰਡ ਜਾ ਕੇ ਹੋ ਕੀ ਜਾਊਗਾ?
ਹਾਂ।
ਆਪਾਂ ਪਿੰਡ ਵਗ ਜਾਂਗੇ, ਨਾਨੀ ਫੇਰ ਪਿੱਛੇ ਆ ਜਾਊਗੀ, ਕੁੱਟ ਕੇ ਇਹਨਾਂ ਦੀ ਗੁੱਤਨੀ ਫੇਰ ਉਰੇ ਲਿਆਊਗੀ। ਨਾਲ ਤੈਨੂੰ ਪਤਾ ਹੈ ਡੈਡੀ ਇਹਨਾਂ ਦਾ ਕਿੰਨਾ ਕੁ ਸਟੈਂਡ ਹੈ।
ਹੂੰ
ਪਿੱਛੇ ਹੁਣ ਫੇਰ ਨੀ- ਉੱਥੇ ਨਹੀਂ ਵੜਨ ਦਿੰਦੇ ਭਾਈ, ਅਸੀਂ ਹੈਗੇ ਆਂਗੇ, ਦੇਖੀ ਜਾਓ, ਇਸ ਤਾਂ ਡਾਂਗ ਲਾ ਕੇ ਜਿਵੇਂ ਆਪ ਕੱਢਦੀ ਅਸੀਂ ਕੱਢਾਂਗੇ।
ਹਰੇਕ ਵਾਰੀ ਇਹੀ ਕੁਛ ਹੁੰਦਾ ਹੈ, ਰੋਜ਼-ਰੋਜ਼ ਆਪਣੀ ਜ਼ਿੰਦਗੀ 'ਚ ਇਹੀ ਕੁਛ ਚੱਲੀ ਜਾਂਦਾ।
ਹਾਂ,
ਕਿੰਨਾ ਕੁ ਟਾਈਮ ਤੁਸੀਂ ਇਹੀ ਬੋਰਿੰਗ ਕਰੀ ਜਾਓਗੇ?
ਉਹ ਹੁਣ ਨਹੀਂ ਹੋਊਗਾ ਬੇਟਾ, ਗੱਲ ਸਮਝਿਆ ਕਰਦੇ ਨੇ ਵੱਡੇ ਜੀ।
ਸਾਥੋਂ ਡੈਡੀ ਸਮਝੀ ਜਾਂਦੀਆਂ ਹੈਗੀਆਂ
ਕੀ ਕਰੀਏ ਭਾਈ, ਤੂੰ ਕਹਿ ਦੇਣਾ ਉਹੀ ਗੱਲ ਚੱਲੀ ਆ, ਦੇ ਲੈ ਐ ਕਰਦੀਆਂ ਨੇ ਕੁੜੀਆਂ, ਇਹ ਨਹੀਂ ਮੰਨਦੀਆਂ।
ਮੈਂ ਤਾਂ ਡੈਡੀ ਤਿਆਰ ਆ ਜਾਣ ਨੂੰ, ਇਹਨਾਂ ਨੂੰ ਖਿੱਚ ਲਓ ਨਾਲ, ਮੈਂ ਤਾਂ ਵਗ ਜੂੰਗੀ, ਹੋਰ ਕੀ ਹੈ ਫਿਰ।
ਨਾ। ਜਿਹੜਾ ਆਪਾਂ ਪਲਾਨ ਬਣਾਇਆ ਸੀ ਉਹਦਾ ਕੀ ਫਿਰ?
ਉਹ ਸੱਚ ਹਾਂ, ਐਂ ਕਰ ਤੂੰ ਕਿ- ਕਿਰਨ ਡੈਡੀ ਨੂੰ ਦੱਸ ਪਲਾਨ, ਜੇ ਤਾਂ ਡੈਡੀ ਨੂੰ ਠੀਕ ਲੱਗਿਆ ਠੀਕ ਹੈ, ਨਹੀਂ ਵਗ ਜਾਂਗੇ।
ਡੈਡੀ ਮੇਰੀ ਗੱਲ ਸੁਣ, ਕਿੰਨਾ ਕੁ ਟਾਈਮ ਆਪਾਂ ਆਪਸ ਵਿੱਚ ਲੜਦੇ ਰਹਾਂਗੇ? ਮੈਂ ਤੇ ਜੱਸੀ ਨਾ ਇੱਕ ਪਲਾਨ ਬਣਾਇਆ ਹੈਗਾ ਨਾਨੀ ਨੂੰ ਸੁਧਾਰਨ ਦਾ।
ਕੋਈ ਪਲਾਨ ਨਹੀਂ ਬੇਟਾ ਕੰਮ ਕਰਦਾ, ਅਸੀਂ ਸਾਰੇ ਕਰ ਕਰ ਦੇਖ ਲਏ। ਆ ਤੇਰਾ ਚਾਚਾ ਬੈਠਾ ਹੈ, ਬਾਕੀ ਇਹਨੂੰ ਪੁੱਛ ਲਓ ਜੇ ਨਹੀਂ ਅਸੀਂ ਕੁਛ ਕਰਕੇ ਦੇਖਿਆ।
ਨਾ ਮੈਨੂੰ ਐ ਤਾਂ ਦੱਸੋ ਕੀ ਗੱਲ ਕਰਨੀ ਆ ਤੁਸੀਂ, ਦੱਸ ਤਾਂ ਦਵੋ।
ਪਹਿਲਾਂ ਬੰਦੇ ਦੀ ਗੱਲ ਤਾਂ ਸੁਣ ਲਓ, ਕੋਈ ਪਲਾਨ ਨਹੀਂ ਕੰਮ ਕਰਦਾ। ਪਹਿਲੇ ਤਾਂ ਤੁਸੀਂ ਨੰਨਾ ਮਾਰਤਾ, ਕੀ ਕੰਮ ਕਰੂਗਾ ਉਹ?
ਗੱਲ ਤਾਂ ਸੁਣ ਲਓ ਕੋਈ, ਕੀ ਕਹਿੰਦੀਆਂ ਨੇ, ਕੀ ਪਤਾ ਕੋਈ ਕੰਮ ਦੀ ਹੋਵੇ ਗੱਲ।
ਹਾਂ ਡੈਡੀ, ਕੇਰਾਂ ਕੇਰਾਂ ਤੁਸੀਂ ਗੱਲ ਸੁਣ ਲਓ, ਜੇ ਤਾਂ ਤੁਹਾਨੂੰ ਪਸੰਦ ਆਈ ਠੀਕ ਹੈ, ਨਹੀਂ ਵਗ ਚੱਲਾਂਗੇ, ਠੀਕ ਹੈ।
ਸੁਣਾ ਦਿਓ ਭਾਈ।
ਡੈਡੀ ਸਾਨੂੰ ਨਾ ਪੂਰਾ ਯਕੀਨ ਹੈ ਵੀ ਸਾਡਾ ਜਿਹੜਾ ਪਲਾਨ ਬਣਾਇਆ ਹੋਇਆ ਨਾ ਪੂਰਾ ਕੰਮ ਕਰੂਗਾ, ਨਾਲੇ ਨਾਨੀ ਸੁਧਰ ਵੀ ਜਾਊਗੀ।
ਹਾਂ ਦੱਸ ਭਾਈ ਕੀ ਪਲਾਨ ਹੈ?
ਗੱਲ ਤਾਂ ਡੈਡੀ ਐਵੇਂ ਹੈ, ਮੈਂ ਕਹਿੰਦੀ ਸੀ।